ਜਿਹੜੇ ਬਾਜ਼ਾਰਾਂ 'ਚ ਸੱਤ ਸੌ ਅੱਠ ਸੌ ਰੁਪਏ ਆ, ਸ਼ਨੀ ਐਤਵਾਰ ਜਿਹੜੇ ਭੈਣ ਭਰਾ ਆ ਗਏ ਸੋ ਲੈ ਗਏ। ਆ ਪੂਰੀ ਦੁਕਾਨ ਦਾ ਕੱਪੜਾ ਕਰਤਾ ਦੋ ਸੌ ਰੁਪਏ ਦਾ ਸੂਟ ਕਰਤਾ।
ਵੱਡਾ ਧਮਾਕਾ ਕਰਤਾ ਬਾਜ਼ਾਰ ਦੇ ਵਿੱਚ, ਸੱਤ ਅੱਠ ਸੌ ਦਾ ਸੂਟ ਆ, ਬਾਬੇ ਦੀ ਹੱਟੀ ਤੋਂ ਲੈ ਜਾਓ ਸਿਰਫ ਦੋ ਸੌ ਰੁਪਏ ਚ।
ਗੱਲਾਂ ਨਹੀਂ ਕਰ। ਆਹ ਦੇਖੋ ਸੂਟ ਨਾਲ ਦੁਪੱਟਾ ਦੇਖੋ ਤੁਸੀਂ।
ਪਈਆਂ ਰੇਟ ਦੱਸੋ ਕੀ ਆ?
ਭਾਜੀ ਰੇਟਾਂ ਦੇ ਧਮਾਕੇ ਵਾਲੋ ਚੱਕੋ, ਤਿੰਨ ਸੌ ਪੱਚੀ ਰੁਪਏ ਕਰਤਾ। ਧਮਾਕੇ ਕਰ ਰਹੇ ਆ ਇੱਕ ਹਜ਼ਾਰ ਪਚਾਨਵੇਂ ਵਾਲਾ ਸੂਟ ਮਸਲੀਨ ਦੇ ਦੁਪੱਟੇ ਨਾਲ, ਰੰਗ ਵੀ ਚਾਰ ਦਾਂਗਾ, ਟਰੱਕ ਭਰ ਕੇ ਕਪੜਾ ਲਓ। ਆ ਲਓ ਸਾਢੇ ਤਿੰਨ ਸੌ ਰੁਪਏ ਨੂੰ ਸੂਟ।
ਲਓ
ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਆਹ ਚੀਜ਼ਾਂ ਦੇਖੋ, ਆਹ ਦੁਪੱਟੇ ਦੇਖੋ, ਵਰਕ ਦੇਖੋ ਕਿੰਨਾ ਹੈਵੀ, ਨਾ ਅਠਾਰਾਂ ਪਚਾਨਵੇਂ ਨਾ ਪੰਦਰਾਂ ਪਚਾਨਵੇਂ, ਸੱਤ ਸੌ ਰੁਪਏ ਲੈ ਜਾਓ।
ਜੀ,
ਆਹ ਚੀਜ਼ ਬਣੀ ਦੇਖ ਲਓ ਤੇ ਕੰਮ ਦੇਖ ਲਓ ਤੇ ਹੈਂਡ ਵਰਕ ਦੇਖ ਲਓ।
ਦੋ ਹਜ਼ਾਰ ਦਾ ਹੋਊਗਾ ਘੱਟੋ ਘੱਟ ਇਹ।
ਭਾਜੀ ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਸਿਰਫ ਛੇ ਸੌ ਰੁਪਏ ਕਰਤਾ ਆ।
ਲਓ, ਜੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਅਮੀਰ ਬਣਨਾ ਚਾਹੁੰਦੇ ਹੋ, ਬਾਬੇ ਦੀ ਹੱਟੀ ਨਾਲ ਜੁੜ ਜਾਓ। ਚਾਹੇ ਫੇਰੀ ਦਾ ਕੱਪੜਾ ਵੇਚੋ, ਚਾਹੇ ਆਪਣੇ ਮੁਹੱਲੇ 'ਚ ਕੱਪੜਾ ਵੇਚੋ, ਚਾਹੇ ਆਪਣੀਆਂ ਦੁਕਾਨਾਂ ਖੋਲ੍ਹ ਲਓ, ਬਾਬੇ ਦੀ ਹੱਟੀ ਫੁੱਲ ਸਪੋਰਟ ਕਰ ਰਹੀ ਹੈ।
ਭਾਜੀ ਮੈਂ ਕਹਿੰਦਾ ਗਰੰਟੀ ਨਾਲ।
ਫਰੈਂਚਾਈਜ਼ੀਆਂ ਵੀ ਤੁਹਾਨੂੰ ਦੇ ਦੇਣੀਆਂ। ਤੁਰਾ
ਆ ਲਓ ਭਾਜੀ, ਆ ਪੀਸ ਦੇਖੋ, ਪਿਓਰ ਮਡਾਲ ਗੋਲਡ ਵਰਕ ਦੇ ਨਾਲ ਹੈਂਡ ਵਰਕ ਦਾ ਕੰਮ ਦੇਖੋ ਕੀਤਾ ਹੋਇਆ ਗਲੇ ਤੇ।
ਹਾਂਜੀ,
ਠੀਕ ਹੈ ਜੀ, ਇਹਦੀ ਸਾਰੀ ਜਾਨ ਪਾਈ ਦੁਪੱਟੇ 'ਚ। ਛੱਬੀ ਸੌ ਪਚਾਨਵੇਂ ਰੁਪਏ ਦਾ ਸੂਟ ਹੈ ਜੀ। ਆਹ ਪੀਸ ਦੀ ਲੁੱਕ ਦੇਖ ਲਓ, ਕੰਮ ਦੇਖ ਲਓ, ਰੇਟਾਂ ਦੀ ਗਾਰੰਟੀ ਦੇ ਦਾਂਗਾ। ਤਾਂ ਆਹ ਲਓ ਭਾਜੀ ਨੌ ਸੌ ਰੁਪਏ ਲੈ ਜਾਓ, ਰੇਟਾਂ ਦੀ ਗਾਰੰਟੀ ਹੋਊਗੀ। ਐਦਾਂ ਦੇ ਪੀਸ ਚਾਰ ਸੌ ਰੁਪਏ 'ਚ ਦਾਂਗਾ।
ਦੇਖੋ ਤੁਹਾਡਾ ਹੋਰ ਵੱਡਾ ਫਾਇਦਾ, ਜੇ ਤੁਸੀਂ ਕੱਲ ਸ਼ਨੀਵਾਰ ਛੱਬੀ ਜੁਲਾਈ ਤੇ ਸਤਾਈ ਜੁਲਾਈ ਸ਼ਨੀਵਾਰ ਐਤਵਾਰ ਤੇ ਸ਼ਾਪਿੰਗ ਕਰਨ ਆਉਂਦੇ ਹੋ, ਸਸਤੇ ਸੂਟ ਦੇਣੇ ਆ, ਸੂਟਾਂ ਦੇ ਨਾਲ ਗਿਫਟ ਵੀ ਤੁਹਾਨੂੰ ਬਿਲਕੁਲ ਫ੍ਰੀ ਦੇ ਦੇਣੇ ਆ।
ਫੁੱਲ ਪਿਓਰ ਦੇ ਦੁਪੱਟੇ ਆਣਗੇ, ਓਰੀਜਨਲ ਗਿਜ਼ਾ ਦੇ ਸੂਟ ਆਉਣਗੇ, ਰੇਟਾਂ ਦੇ ਧਮਾਕੇ ਆਉਣਗੇ। ਪੂਰੇ ਪੰਜਾਬ ਦਾ ਓਪਨ ਚੈਲੰਜ, ਪੰਜ ਸੌ ਰੁਪਏ ਦਾ ਸੂਟ।
ਓਏ ਆ ਵੀ ਪੰਜ ਸੌ ਚ ਕਰਦਾ। ਜਿਹੜਾ ਵਿਆਹ ਸ਼ਾਦੀ ਵਾਲਾ ਕੱਪੜਾ ਦੋ ਦੋ ਲੱਖ ਦਾ ਲੈਣਾ, ਬਾਜ਼ਾਰ 'ਚ ਆ ਕੇ ਬਾਬੇ ਦੀ ਹੱਟੀ ਤੋਂ ਪੰਜਾਹ ਹਜ਼ਾਰ 'ਚ, ਡੇਢ ਲੱਖ ਰੁਪਇਆ ਬਚਾਉਣ ਦੀ ਗਾਰੰਟੀ ਸਾਡੀ।
ਆ ਲਓ ਚੱਕੋ,
ਲੈ ਜਾਓ। ਇਹ ਕੋਈ ਸੂਟ ਦਸ ਹਜ਼ਾਰ ਦਾ ਆ, ਕੋਈ ਅੱਠ ਹਜ਼ਾਰ ਦਾ, ਕੋਈ ਪੈਂਹਠ ਸੌ ਦਾ, ਪਰ ਸਾਡੇ ਕੋਲ ਪੱਚੀ ਸੌ 'ਚ।
ਆਹ ਦੇਖੋ ਪੱਚੀ ਸੌ ਚ ਲਓ ਜੀ।
ਇੱਕ ਵਾਰੀ ਬਾਈ ਜੀ ਬਾਬੇ ਦੀ ਹੱਟੀ ਜਲੰਧਰ ਵਾਲੀ, ਜਿਹੜੀ ਬਾਬੇ ਨਿਊ ਬਾਬੇ ਦੀ ਹੱਟੀ ਜਲੰਧਰ ਸ਼ੋਰੂਮ ਤਿਆਰ ਹੋ ਰਿਹਾ, ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਸ਼ੋਰੂਮ ਤਿਆਰ ਹੋ ਰਿਹਾ ਆ, ਸ਼ੀਸ਼ਾ ਲੱਗ ਗਿਆ, ਰੰਗ ਪੇਂਟ ਤਿਆਰੀ ਆ, ਬਿਲਕੁਲ ਪੰਜ ਛੇ ਦਿਨਾਂ 'ਚ ਇਹ ਸ਼ੋਰੂਮ ਤਿਆਰ ਹੋ ਜਾਣਾ।
ਲੋ ਭਾਜੀ ਪੈਂਤੀ ਸੌ ਚ ਲੈ ਜਾਓ ਬਾਰਾਂ ਹਜ਼ਾਰ ਪੰਜ ਸੌ ਵਾਲਾ ਸੂਟ।
ਉਹ ਜੀ ਪੱਚੀ ਸੌ 'ਚ।
ਸਵੇਰੇ ਜੇ ਮੈਂ ਮੁਕਰ ਜਾਵਾਂ ਨਾ ਇਹ ਮਾਲ ਦੇਣ ਤੋਂ, ਦੁਕਾਨ ਦੇ ਅੰਦਰ ਆਣਾ, ਨਿਸ਼ਾਨੀ ਲਾ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤਵਾਂ ਖਾਨਾ। ਆਹ ਦੇਖੋ ਨੌ ਨੌ ਹਜ਼ਾਰ ਵਾਲੇ ਸੱਤਵੇਂ ਖਾਨੇ ਦੇ ਸੂਟ ਪੱਚੀ ਸੌ ਕਰਤੇ ਲੈ
ਲਓ ਓਏ ਆਹ ਦੇਖੋ ਤੁਸੀਂ ਟੌਪ ਦੇਖੋ, ਸ਼ਰਟ ਚੈੱਕ ਕਰ ਲਓ, ਆਹ ਦੇਖੋ, ਆਹ ਬਾਜੂ ਵਰਕ, ਆਹ ਪਹੁੰਚਿਆਂ ਦੇ ਵਰਕ, ਆਹ ਦੁਪੱਟਾ, ਪੈਂਹਠ ਸੌ ਵਾਲਾ ਸੂਟ ਪੰਦਰਾਂ ਸੌ ਚ ਕਰਤਾ।
ਵੀ। ਐਦਾਂ ਦੇ ਪਿਓਰ ਹੈਵੀ ਕਰੇਬ ਦੇ ਨੈਚੁਰਲ ਦੇ ਸੂਟ ਤੇ ਘੇਰੇ ਦੇਖੋ, ਕਸ਼ਮੀਰੀ ਕਢਾਈਆਂ ਕੱਢੇ ਹੋਏ, ਐਦਾਂ ਦੇ ਡਿਜ਼ਾਈਨਰ ਦੁਪੱਟੇ। ਉਹ ਬਾਜ਼ਾਰਾਂ 'ਚ ਹੋਲਸੇਲਰ ਹੀ ਬੱਤੀ ਪਚਾਨਵੇਂ ਛੱਤੀ ਪਚਾਨਵੇਂ ਤੋਂ ਪਹਿਲਾਂ ਗੱਲ ਨਹੀਂ ਕਰਦੇ ਸਵੇਰੇ ਉੱਠ ਕੇ।
ਹਾਂਜੀ,
ਆਪਾਂ ਦੇ ਰਹੇ ਆ ਪੰਦਰਾਂ ਸੌ 'ਚ, ਲੈ ਜਾਓ ਬਜਾਜੀ ਫ੍ਰੀ ਹੈ।
ਲਓ ਬਾਜ਼ਾਰਾਂ 'ਚ ਆ ਕੇ ਬਾਜ਼ਾਰਾਂ 'ਚ ਆ ਕੇ ਲੁੱਟਾਂ ਨਾ ਕਰਾਓ।
ਪੱਚੀ ਸੌ 'ਚ ਸੂਟ ਦੇ ਰਹੇ ਆ ਪੱਚੀ ਸੌ 'ਚ।
ਆਹ ਸੂਟ ਜਿਹੜੇ ਆ ਇਹ ਦਸ ਦਸ ਹਜ਼ਾਰ ਰੁਪਈਆ, ਅੱਠ ਅੱਠ ਹਜ਼ਾਰ ਰੁਪਈਆ ਤੁਸੀਂ ਖਰਚਦੇ ਹੋ, ਕਿਉਂ ਮਿਹਨਤ ਦੀ ਕਮਾਈ ਤੇ ਆਪਣਾ ਤੁਸੀਂ ਡਾਕਾ ਮਰਾਈ ਜਾਂਦੇ ਹੋ?
ਦਸ ਬਾਰਾਂ ਹਜ਼ਾਰ ਵਾਲਾ ਸੂਟ ਆਹ ਵਾਲਾ ਪੱਚੀ ਸੌ ਚ ਦੇਣਾ, ਪੱਚੀ ਸੌ ਚ ਲੈ ਜਾਓ। ਲਓ ਜੀ, ਚੱਕ ਦੇ ਫੱਟੇ, ਚੱਕ ਦੇ ਫੱਟੇ, ਬਾਬੇ ਦੀ ਹੱਟੀ ਦੇ ਚੱਕ ਦੇ ਫੱਟੇ। ਦਿਨ ਸ਼ੁੱਕਰਵਾਰ ਆ, ਪੱਚੀ ਜੁਲਾਈ ਤਰੀਕ ਆ। ਸਾਰੇ ਪਾਸੇ ਦੇਖ ਲਓ ਠਾਠਾ ਮਾਰਦਾ ਕੱਟ, ਲੋਕ ਦੂਰੋਂ ਦੂਰੋਂ ਆ ਗਏ ਆ। ਗੱਡੀਆਂ ਦੀਆਂ ਡਿੱਗੀਆਂ ਭਰ ਭਰ ਕੇ ਲੋਕੀ ਕੱਪੜਾ ਲੈ ਕੇ ਜਾ ਰਹੇ ਆ। ਕਰੋੜਾਂ ਦਾ ਕੱਪੜਾ ਫ੍ਰੀ ਦੇ ਪਾ। ਬਾਬਾ ਜੀ, ਨੌ ਅਗਸਤ ਨੂੰ ਹੱਟੀ ਬੰਦ ਕਰ ਦੇਣੀ ਆ, ਚੱਕ ਦਿਓ ਫੇਰਾ ਲੋਕਾਂ ਦਾ ਅੱਜ।
ਭਾਜੀ। ਲੱਖਾਂ ਦਾ ਨਹੀਂ, ਕਰੋੜਾਂ ਦਾ ਫਾਇਦਾ। ਲੱਖ ਡੇਢ ਲੱਖ ਰੁਪਏ ਦਾ ਕੱਪੜਾ ਜਿਹਨਾਂ ਲੈਣਾ ਲੈ ਜਾਓ ਵੀਹ ਹਜ਼ਾਰ ਰੁਪਏ ਚ ਕੱਪੜਾ। ਐਦਾਂ ਦੇ ਹੈਵੀ ਸੂਟ ਜਿਹੜੇ ਬਾਜ਼ਾਰਾਂ 'ਚ ਸੱਤ ਸੌ ਅੱਠ ਸੌ ਰੁਪਏ ਆ, ਸ਼ਨੀ ਐਤਵਾਰ ਜਿਹੜੇ ਭੈਣ ਭਰਾ ਆ ਗਏ ਸੋ ਲੈ ਗਏ। ਆ ਪੂਰੀ ਦੁਕਾਨ ਦਾ ਕੱਪੜਾ ਕਰਤਾ, ਦੋ ਸੌ ਰੁਪਏ ਦਾ ਸੂਟ ਕਰਤਾ।
ਦੋ ਸੌ ਰੁਪਏ ਦਾ ਸੂਟ ਕਰਤਾ ਤੁਸੀਂ।
ਆ ਦੋ ਸੌ ਰੁਪਏ ਨੂੰ ਸ਼ਿਮਰ ਦੇ ਸੂਟ ਵੀ ਕਰਤਾ। ਜਿੰਨਾ ਮਰਜ਼ੀ ਕੱਪੜਾ ਲੈ ਜਾਓ। ਅੱਜ ਦੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ, ਕੱਲਾ ਕੱਲਾ ਸੂਟ ਮੈਂ ਖੋਲ ਕੇ ਦਿਖਾਊਂਗਾ।
ਦੇਖੋ ਜੀ, ਵੱਡਾ ਧਮਾਕਾ ਕਰਤਾ। ਬਾਜ਼ਾਰ ਦੇ ਵਿੱਚ ਸੱਤ ਅੱਠ ਸੌ ਦਾ ਸੂਟ ਆ, ਬਾਬੇ ਦੀ ਹੱਟੀ ਤੋਂ ਲੈ ਜਾਓ ਸਿਰਫ ਦੋ ਸੌ ਰੁਪਏ 'ਚ।
ਗੱਲਾਂ ਨਹੀਂ ਕਰਦੇ ਭਾਜੀ, ਸ਼ੁੱਕਰਵਾਰ ਆ, ਟਾਈਮ ਵੀ ਦੱਸ ਦਿੰਦੇ ਆ, ਡੇਢ ਵੱਜ ਗਿਆ ਆ ਦੁਪਹਿਰ ਦਾ।
ਦੋ ਸੌ ਰੁਪਏ, ਦੋ ਸੌ ਰੁਪਏ ਦਾ ਸੂਟ ਜੀ, ਦੋ ਸੌ ਰੁਪਏ ਦਾ।
ਦੋ ਸੌ ਰੁਪਏ ਦਾ ਸੂਟ ਕਰਤਾ ਮਸਲੀਨ ਦਾ, ਪੂਰੇ ਪੰਜਾਬ ਦਾ ਧਮਾਕਾ ਕਰਤਾ ਆ।
ਚੈਲੰਜ
ਦੋ ਚਾਰ ਸੂਟ ਨਹੀਂ, ਟਰੱਕ ਭਰਨਾ ਤੇ ਟਰੱਕ ਭਰ ਲਓ, ਕੱਪੜਾ ਇਦਾਂ ਦੇ ਰਹੇ ਆ।
ਚੈਲ
ਆਹ ਦੇਖੋ ਸੌਦੇ, ਇੱਕ ਤੋਂ ਇੱਕ ਸੂਟ। ਆ ਲੋ ਨਵੀਆਂ ਚੀਜ਼ਾਂ ਹੋਰ ਲੋ। ਦੁਕਾਨ ਪੂਰੀ ਖਾਲੀ ਕਰਦੇ ਪਏ ਆ ਭਾਜੀ। ਆ ਦੇਖੋ, ਇੱਕ ਤੋਂ ਇੱਕ ਧਮਾਕਾ ਦੇਖੋ।
ਹਾਂਜੀ,
ਸੂਟਾਂ ਨੂੰ ਨੇੜੇ ਕਰਕੇ ਬਾਈ ਦਿਖਾਈ ਜਾ।
ਦੇਖੋ ਕਢਾਈਆਂ ਕੱਢੀਆਂ, ਲਹਿਜਾ ਬਹਿਜਾ ਹੋਈਆਂ ਪਈਆਂ।
ਆਹ ਦੇਖੋ ਸੂਟ ਨਾਲ ਦੁਪੱਟਾ ਦੇਖੋ ਤੁਸੀਂ।
ਰੇਟ ਦੱਸੋ ਕੀ ਆ?
ਭਾਜੀ ਰੇਟਾਂ ਦੇ ਧਮਾਕੇ ਵਾਲੋ ਚੱਕੋ, ਤਿੰਨ ਸੌ ਪੱਚੀ ਰੁਪਏ ਕਰਤਾ ਸੂਟ।
ਦੇਖੋ, ਬਾਬੇ ਦੀ ਹੱਟੀ ਦੇ ਸਾਰਾ ਹੀ ਬਾਜ਼ਾਰ ਹਾਲਾਤ ਆ, ਬਾਜ਼ਾਰ ਵਿਹਲੇ, ਬਾਬੇ ਦੀ ਹੱਟੀ ਦੇ ਲੱਗੇ ਮੇਲੇ। ਅੱਠ ਨੌ ਸੌ ਵਾਲਾ ਸੂਟ ਲੈ ਜਾਓ ਤਿੰਨ ਸੌ ਪੱਚੀ ਰੁਪਏ ਚ, ਤਿੰਨ ਸੌ ਪੱਚੀ ਚ ਕਰਤਾ।
ਉਹ ਭਾਜੀ ਆਹ ਦੇਖੋ ਸੂਟ ਤੁਸੀਂ, ਧਮਾਕੇ ਕਰ ਰਹੇ ਆ। ਇੱਕ ਹਜ਼ਾਰ ਪਚਾਨਵੇਂ ਵਾਲਾ ਸੂਟ ਮਸਲੀਨ ਦੇ ਦੁਪੱਟੇ ਨਾਲ, ਰੰਗ ਵੀ ਚਾਰ ਦਾਂਗਾ, ਟਰੱਕ ਭਰ ਕੇ ਕਪੜਾ ਲਓ। ਆ ਲਓ ਸਾਢੇ ਤਿੰਨ ਸੌ ਰੁਪਏ ਨੂੰ ਸੂਟ।
ਲਓ ਆ ਵੀ ਚੱਕੋ ਸਾਢੇ ਤਿੰਨ ਸੌ ਚ। ਉਹ ਕੋਈ ਇੱਥੇ ਆ ਕੇ ਪੰਜਾਹ ਹਜ਼ਾਰ ਦਾ ਕੱਪੜਾ ਲੈ ਕੇ ਜਾ ਰਿਹਾ, ਕੋਈ ਲੱਖ ਰੁਪਏ ਦਾ ਕੱਪੜਾ ਲੈ ਕੇ ਜਾ ਰਿਹਾ। ਉਹ ਲੋਕ ਸਿਆਣੇ ਹੋ ਗਏ, ਉਹਨਾਂ ਨੂੰ ਪਤਾ ਵੱਡਾ ਫਾਇਦਾ। ਜਿਹੜਾ ਬਾਜ਼ਾਰ 'ਚ ਦੋ ਲੱਖ ਰੁਪਏ ਦਾ ਕੱਪੜਾ ਬਾਬੇ ਦੀ ਹੱਟੀ ਦੇ ਪੰਜਾਹ ਹਜ਼ਾਰ 'ਚ ਲੈ ਜਾਓ, ਪੰਜਾਹ ਹਜ਼ਾਰ 'ਚ।
ਆਹ ਦੇਖੋ ਭਾਜੀ ਪੀਸ ਦੇਖੋ, ਪਿਓਰ ਮਸਲੀਨ ਦੇ ਸੂਟ ਹੈਵੀ ਕਢਾਈਆਂ ਨਾਲ, ਪ੍ਰੋਪਰ ਫੈਂਸੀ ਸੂਟ, ਫੈਂਸੀ ਦੁਪੱਟੇ। ਆਹ ਚੀਜ਼ਾਂ ਦੇਖ ਲਓ ਤੇ ਆਹ ਦੇਖੋ ਦੁਪੱਟੇ ਔਰਗੈਂਜ਼ਾ ਦੇ ਆ ਕੇ ਕਢਾਈਆਂ ਕੱਢੇ ਹੋਏ, ਰੰਗ ਵੀ ਚਾਰ ਚਾਰ ਮਿਲਣਗੇ ਤੇ ਰੇਟਾਂ ਦਾ ਵੀ ਚੈਲੰਜ ਕਰਨ ਜਾ ਰਹੇ ਆ।
ਹਾਂਜੀ,
ਆਹ ਲਓ ਤੇਰਾਂ ਪਚਾਨਵੇਂ ਦਾ ਸੂਟ ਕਰਤਾ ਪੰਜ ਸੌ ਰੁਪਏ। ਕੱਲਾ ਕੱਲਾ ਸੂਟ ਅੱਜ ਖੋਲ ਕੇ ਦਿਖਾਉਣਾ ਜ਼ਰੂਰੀ ਹੈ। ਵੈਰਾਈਟੀ ਇੱਕ ਇੱਕ ਦੇਖੋ, ਫੋਟੋਆਂ ਵਾਲੇ ਸੈਲੀਬ੍ਰਿਟੀਆਂ।
ਦੇਖੋ ਜੀ, ਮੈਂ ਰੌਲਾ ਪਾ ਪਾ ਕੇ ਕਹਿ ਰਿਹਾ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਫੇਰੀ ਲਈ ਕੱਪੜਾ ਵੇਚਦੇ ਹੋ, ਉਹ ਤੁਸੀਂ ਰੱਖੜੀਆਂ ਦੀ ਸ਼ਾਪਿੰਗ ਕਰਨੀ ਆ, ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਸਾਰਿਆਂ ਦਾ ਵੱਡਾ ਫਾਇਦਾ ਸਾਰਿਆਂ ਦਾ। ਦੋ ਦੋ ਹਜ਼ਾਰ ਅਠਾਰਾਂ ਅਠਾਰਾਂ ਸੌ ਦੇ ਸੂਟ ਪੰਜ ਪੰਜ ਸੌ ਚ, ਪੰਜ ਪੰਜ ਸੌ ਚ ਕਰਦੇ ਬਾਬੇ ਦੀ ਹੱਟੀ ਦੇ ਪੰਜ ਪੰਜ ਸੌ ਚ,
ਆਹ ਦੇਖੋ ਭਾਜੀ ਪਿਓਰ ਜੈਪੁਰ ਦਾ ਸੂਟ, ਦੁਪੱਟਾ ਦੇਖੋ ਨਾਲ, ਸੋਲੋ ਕਲਰ ਚਾਰਟ ਮਿਲੂਗਾ। ਆਹ ਲਓ ਸਤਾਰਾਂ ਪਚਾਨਵੇਂ ਦਾ ਸੂਟ ਅੱਠ ਸੌ ਰੁਪਏ ਕਰਤਾ ਆ, ਅੱਠ ਸੌ ਰੁਪਏ ਚ ਦੇ ਦੇਣਾ ਭਾਜੀ, ਦੇਖੀ ਚੱਲੋ।
ਅੱਠ ਸੌ ਰੁਪਏ ਦੇ ਦੇਣਾ ਇਹ। ਉਹ ਨਾ ਕੋਈ ਫੈਕਟਰੀ ਜੋ ਰੇਟ ਦੇ ਸਕਦਾ, ਨਾ ਮਿਲ, ਨਾ ਕੋਈ ਹੋਲਸੇਲਰ ਦੇ ਸਕਦਾ। ਬਾਬੇ ਦੀ ਹੱਟੀ ਬੰਦ ਹੋਣੀ ਆ, ਕਰੋੜਾਂ ਦਾ ਕੱਪੜਾ ਫ੍ਰੀ ਦੇ ਬਾਅਦ ਚੱਕ ਲਓ, ਚੱਕ ਬਸ
ਆਹ ਦੇਖੋ ਭਾਜੀ ਪਿਓਰ ਨੈਚੁਰਲ ਗ੍ਰੇ ਦਾ ਹੈਵੀ ਸੂਟ, ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ। ਆਹ ਚੀਜ਼ਾਂ ਦੇਖੋ, ਆਹ ਦੁਪੱਟੇ ਦੇਖੋ, ਵਰਕ ਦੇਖੋ ਕਿੰਨਾ ਹੈਵੀ ਨਾ।
ਜੀ।
ਅਠਾਰਾਂ ਪਚਾਨਵੇਂ, ਨਾ ਪੰਦਰਾਂ ਪਚਾਨਵੇਂ, ਸੱਤ ਸੌ ਰੁਪਏ ਲੈ ਜਾਓ।
ਓਏ ਆ ਵੀ ਸੱਤ ਸੌ ਰੁਪਏ ਚ ਕਰਤਾ।
ਆ ਲੋ ਸੱਤ ਸੌ ਰੁਪਏ ਚ ਵੀ ਲੈ ਜਾਓ।
ਲਓ ਆਹ ਦੇਖੋ ਜੀ, ਵਿਆਹ ਸ਼ਾਦੀ ਦਾਜਬਰੀ ਸਾਰਿਆਂ ਦੇ ਵੱਡੇ ਫਾਇਦੇ ਆ। ਘਰਾਂ 'ਚ ਨਾ ਬੈਠੇ ਰਹੋ, ਉਹ ਬਾਜ਼ਾਰਾਂ 'ਚ ਨਾ ਜਾਓ, ਦੁਕਾਨਾਂ ਤੇ ਨਾ ਲੋਕਾਂ ਦੇ ਜਾਓ, ਸ਼ੋਅਰੂਮਾਂ 'ਚ ਜਾ ਕੇ ਲੁੱਟ ਨਾ ਕਰਾਓ।
ਆ ਵੀ ਸੱਤ ਸੌ ਰੁਪਏ ਲੈ ਜਾਓ ਭਾਜੀ, ਆ ਵੀ ਸੱਤ ਸੌ ਲੈ ਜਾਓ।
ਬਾਬੇ ਦੀ ਹੱਟੀ ਆ ਜਾਓ ਜਮਸ਼ੇਰ ਖਾਸ, ਸੱਤ ਸੌ ਰੁਪਏ 'ਚ ਕਰਤਾ, ਸੱਤ ਸੌ 'ਚ।
ਆ ਲੋ ਆ ਦੇਖੋ ਭਾਜੀ ਸੂਟ ਦੇਖੋ ਤੁਸੀਂ, ਹੁਣ ਇੱਕ ਇੱਕ ਸੂਟ ਆਪਾਂ ਖੋਲ ਕੇ ਦਿਖਾਣੇ ਆ। ਲੋ ਫੜੋ, ਸਾਢੇ ਚਾਰ ਸੌ ਰੁਪਏ ਚ ਸੂਟ ਲੈ ਜਾਓ ਸੈਲੀਬ੍ਰਿਟੀ।
ਓਏ ਹੋਏ, ਲੈ ਸਾਢੇ ਚਾਰ ਸੌ ਦੇ ਰਹੇ ਆ, ਹਜ਼ਾਰ ਰੁਪਏ ਤੋਂ ਘੱਟ ਕੋਈ ਸੂਟ ਨਹੀਂ ਹੁੰਦਾ। ਸਾਢੇ ਚਾਰ ਸੌ 'ਚ ਬਾਬੇ ਦੀ ਹੱਟੀ ਤੋਂ ਲੈ ਜਾਓ, ਮੁੜ ਕੇ ਨਹੀਂ ਮੌਕਾ ਮਿਲਣਾ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ, ਬਹੁਤ ਵੱਡੇ ਫਾਇਦੇ।
ਆਹ ਦੇਖੋ ਭਾਜੀ ਮਸਲੀਨ ਦੇ ਸੂਟ, ਕੰਮ ਦੇਖੋ ਕੀਤੇ ਹੋਏ, ਬ੍ਰਾਂਡਾਂ ਦੇ ਪੀਸ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ। ਆ ਦੇਖੋ ਕਲਰ, ਇੱਕ ਹਜ਼ਾਰ ਪਚਾਨਵੇਂ ਦਾ ਸੂਟ ਕਰਤਾ ਸਾਢੇ ਤਿੰਨ ਸੌ ਰੁਪਏ।
ਸਾਢੇ ਤਿੰਨ ਸੌ ਰੁਪਏ ਚ ਆ ਵੀ।
ਭਾਜੀ ਪੂਰੇ ਪੰਜਾਬ ਦੀ ਗਰੰਟੀ ਦਾ ਦੇ ਰਿਹਾ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ। ਦੁਕਾਨ ਕਰ ਰਿਹਾ ਖਾਲੀ, ਤੇਰਾਂ ਤਰੀਕ ਨੂੰ ਹੋਣਾ ਉਦਘਾਟਨ ਨਵੀਂ ਦੁਕਾਨ ਦਾ, ਤੇ ਵੱਡੇ ਕਰ ਰਿਹਾ ਫਾਇਦੇ। ਆ ਲੋ ਗਿਜ਼ਾ ਕੋਟਨ ਦੇ ਬ੍ਰਾਂਡਡ ਪੀਸ ਆ ਗਏ ਜੇ। ਮਾਲ ਕਿੰਨਾ ਚਾਹੀਦਾ, ਕੱਪੜਾ ਕਿੰਨਾ ਚਾਹੀਦਾ, ਹੁਣੇ ਬੁੱਕ ਕਰਾ ਲਓ।
ਹਾਂਜੀ
ਐਦਾਂ ਦੇ ਸੂਟ ਫਿਰ ਦੁਬਾਰਾ ਆਫਰ ਨਹੀਂ ਆਉਣੀ। ਆਹ ਦੇਖੋ ਸੂਟ, ਆਹ ਦੇਖੋ ਭਾਜੀ ਦੁਪੱਟਾ, ਫੁੱਲ ਗਿਜ਼ਾ ਕੋਟਨ ਦਾ ਸੂਟ ਬਾਜ਼ਾਰ 'ਚ ਇੱਕ ਹਜ਼ਾਰ ਪਚਾਨਵੇਂ।
ਜੀ
ਆ ਲਓ ਭਾਜੀ, ਇਹ 'ਚ ਇੱਕ ਨਹੀਂ, ਤੁਸੀਂ ਡਿਜ਼ਾਈਨ ਦੱਸੋ ਕਿੰਨੇ ਚਾਹੀਦੇ ਆ। ਆ ਤੁਹਾਡੇ ਸਾਹਮਣੇ ਪੈਕ ਮੁੱਠੇ ਖੋਲਦਾ ਪਿਆ, ਜਿੰਨੇ ਸੂਟ ਓਨੇ ਡਿਜ਼ਾਈਨ।
ਹਾਂਜੀ ਹਾਂਜੀ।
ਆ ਲਓ ਫੜੋ ਭਾਜੀ, ਲੈ ਜਾਓ ਕੱਪੜਾ ਚਾਰ ਸੌ ਰੁਪਈਏ ਭਾਜੀ। ਆ ਲਓ ਚਾਰ ਸੌ ਰੁਪਈਏ, ਆ ਲਓ ਚਾਰ ਸੌ ਰੁਪਈਏ,
ਓਏ ਹੋਏ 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 ਹੋਏ, ਉਹ ਬਾਜ਼ਾਰ ਦੇ ਵਿੱਚ ਬਾਰਾਂ ਬਾਰਾਂ ਸੌ ਦਾ ਵਿਕਦਾ, ਬਾਰਾਂ ਬਾਰਾਂ ਸੌ ਦਾ, ਇੱਥੇ ਬਾਰਾਂ ਸੌ ਦੇ ਤਿੰਨ, ਚਾਰ ਚਾਰ ਸੌ ਚ ਬਾਬੇ ਦੀ ਹੱਟੀ ਤੇ ਚਾਹੇ ਕੋਈ ਦੋ ਸੌ ਦਾ ਸੂਟ ਆ, ਚਾਹੇ ਵੀਹ ਹਜ਼ਾਰ ਦਾ ਸੂਟ ਆ, ਸਾਰਾ ਹੀ ਤੁਹਾਨੂੰ ਲੁਟਾ ਦੇਣਾ। ਛੇਤੀ ਆ ਜਾਓ, ਜਿੱਦਾਂ ਦਾ ਬਜਟ ਆ ਉਦਾਂ ਦਵਾਂਗੇ।
ਆ ਲਓ ਬਾਰਾਂ ਸੌ ਦਾ ਸੂਟ ਚਾਰ ਸੌ ਰੁਪਏ ਕਰਤਾ। ਪੀਸ ਦੀ ਲੁੱਕ ਦੇਖ ਲਓ, ਡਿਜ਼ਾਈਨ ਦੇਖ ਲਓ, ਕਢਾਈ ਦੇਖ ਲਓ, ਰੰਗ ਦੇਖ ਲਓ, ਸੁਥਰਾ ਕੱਪੜਾ, ਨਵਾਂ ਕੱਪੜਾ। ਦੁਕਾਨ ਕਰ ਰਹੇ ਆ ਖਾਲੀ, ਆ ਲਓ ਚਾਰ ਸੌ ਰੁਪਏ ਲੈ ਜਾਓ। ਇਹ ਤੋਂ ਵੱਡੀ ਆਫਰ ਪੂਰੇ ਪੰਜਾਬ 'ਚ ਹੈ ਨਹੀਂ ਕੋਈ। ਦੋ ਚਾਰ ਸੂਟ ਲੈ ਕੇ ਬੈਠੇ, ਪੂਰੀ ਦੁਕਾਨ ਖਾਲੀ ਕਰ ਰਹੇ ਆ।
ਓਏ ਆਹ ਹੀ ਸੂਟ ਡੰਮੀਆਂ ਤੇ ਲਾ ਕੇ ਬਾਰਾਂ ਬਾਰਾਂ ਸੌ ਚ, ਪਰ ਬਾਬੇ ਦੀ ਹੱਟੀ ਤੋਂ ਲੈ ਜਾਓ ਚਾਰ ਚਾਰ ਸੌ ਚ, ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ, ਤਿੱਗਣੇ ਤਿੱਗਣੇ ਰੇਟ।
ਆਹ ਦੇਖੋ ਭਾਜੀ ਪੈਕ ਸੈੱਟ, ਤਾਜ਼ੇ ਪਕੌੜੇ ਭਾਜੀ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ ਫ੍ਰੀ ਦੇ ਰੇਟ ਕਰਤੇ ਆ।
ਹਾਂਜੀ
ਆਹ ਸੂਟ ਦੇਖ ਲਓ, ਆਹ ਚੀਜ਼ ਬਣੀ ਦੇਖ ਲਓ ਤੇ ਕੰਮ ਦੇਖ ਲਓ ਤੇ ਹੈਂਡ ਵਰਕ ਦੇਖ ਲਓ, ਇੱਕ ਤੋਂ ਇੱਕ ਧਮਾਕਾ ਦੇਖ ਲਓ ਭਾਜੀ।
ਜੀ,
ਆਹ ਸੂਟ, ਆਹ ਦੁਪੱਟਾ, ਉਹ ਵੀ ਔਰਗੈਂਜ਼ਾ ਦਾ। ਆਹ ਚੀਜ਼ ਦੇਖੋ ਬਣੀ ਹੋਈ
ਦੋ ਹਜ਼ਾਰ ਦਾ ਹੋਊਗਾ ਘੱਟੋ ਘੱਟ ਇਹ।
ਭਾਜੀ। ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਸਿਰਫ ਛੇ ਸੌ ਰੁਪਏ ਕਰਤਾ ਆ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ।
ਲਓ ਆ ਵੀ ਛੇ ਸੌ ਚ। ਮੈਨੂੰ ਨਹੀਂ ਲੱਗਦਾ ਬਾਬੇ ਦੀ ਹੱਟੀ ਤੇ ਕੁਛ ਬਣਾਉਣਾ, ਪਰ ਲਟਾਉਣ ਤੇ ਲੱਗੇ ਆ।
ਆਹ ਲਓ
ਅਠਾਰਾਂ ਅਠਾਰਾਂ ਸੌ ਵਾਲੇ ਸੂਟ ਛੇ ਛੇ ਸੌ ਰੁਪਏ ਚ, ਗਾਰੰਟੀ ਆ, ਕਿਸੇ ਤੋਂ ਦੇ ਨਹੀਂ ਹੋਣਾ।
ਭਾਜੀ, ਜਿੱਥੇ ਮਰਜ਼ੀ ਜਾ ਕੇ ਰੇਟ ਪਤਾ ਕਰਾ ਲੈਣਾ, ਘਾਟਾ ਪਾ ਕੇ ਦੇ ਰਹੇ ਆ ਤੇ ਚੈਲੰਜ ਨਾਲ ਹੀ ਦੇ ਰਹੇ ਆ। ਸਟਾਕ ਖਤਮ ਕਰਨਾ ਇੱਥੋਂ ਦੀ, ਦੁਕਾਨ ਕਰਨੀ ਇੱਥੋਂ ਬੰਦ ਤੇ ਅੱਗੇ ਖੋਲਣੀ ਹੈ ਨਿਊ ਬਾਬੇ ਦੀ ਹੱਟੀ ਤੇ। ਆਹ ਲਓ ਪੀਸ ਭਾਜੀ, ਆਹ ਕੰਮ ਦੀ ਸਫਾਈ ਦੇਖ ਲਓ, ਕਢਾਈ ਦੇਖ ਲਓ, ਆਹ ਪੀਸ ਦੀ ਲੁੱਕ ਦੇਖ ਲਓ, ਫੁੱਲ ਪਿਓਰ ਦਾ ਦੁਪੱਟਾ, ਉਹ ਵੀ ਬ੍ਰਸ਼ ਪੇਂਟ ਨਾਲ। ਕਾਕਾ ਦੁਪੱਟਾ ਫੜ ਕੇ ਖੋਲ ਕੇ ਦਿਖਾ ਜਰਾ।
ਖੁੱਲੇ ਡੁੱਲੇ ਦੁਪੱਟੇ ਆ, ਕੱਪੜਾ ਸੋਹਣਾ ਆ, ਦੇਖੋ ਕਢਾਈਆਂ ਕਿੰਨੀਆਂ ਸੋਹਣੀਆਂ ਕੱਢੀਆਂ। ਇਹ ਰਾਇਲ ਗਾਹਕ ਆ ਜਿਹੜੇ ਕਹਿੰਦੇ ਵੱਡੇ ਵੱਡੇ ਬ੍ਰਾਂਡਡ ਸੂਟ ਪਾਉਣੇ, ਉਹ ਚੀਜ਼ਾਂ ਦਿਖਾ ਰਹੇ ਆ।
ਭਾਜੀ। ਤੇਰਾਂ ਸੌ ਪੰਦਰਾਂ ਸੌ ਵਾਲਾ ਸੂਟ ਲਓ, ਚੱਕੋ, ਚਾਰ ਸੌ ਰੁਪਏ ਲੈ ਜਾਓ ਬਾਬੇ ਦੀ ਹੱਟੀ।
ਓ ਹੋ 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 ਬਈ, ਹੁਣ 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 ਦੇਖੋ, ਆ ਵੀ ਚਾਰ ਸੌ ਰੁਪਏ ਚ ਕਰਤਾ। ਮੈਂ ਕਹਿੰਦਾ ਚੈਲੰਜ ਕਰਦਾ, ਚਾਹੇ ਲੁਧਿਆਣੇ ਚਲ ਜਾਓ, ਜਲੰਧਰ ਚਲ ਜਾਓ, ਬਠਿੰਡੇ ਚਲ ਜਾਓ, ਅੰਮ੍ਰਿਤਸਰ, ਪਠਾਨਕੋਟ, ਕੋਈ ਵੀ ਆ ਰੇਟ ਨਹੀਂ ਦੇ ਸਕਦਾ। ਪੰਦਰਾਂ ਸੋਲਾਂ ਸੌ ਵਾਲੇ ਰਾਇਲ ਸੂਟ ਚਾਰ ਚਾਰ ਸੌ ਚ ਕਰਤੇ, ਚਾਰ ਚਾਰ ਸੌ ਚ।
ਆਹ ਦੇਖੋ ਭਾਜੀ ਪੀਸ ਜਰਾ ਤੁਸੀਂ, ਆਹ ਚੀਜ਼ਾਂ ਦੇਖੋ ਬਣੀਆਂ ਹੋਈਆਂ, ਦੁਪੱਟੇ ਦੇਖੋ ਨਾਲ ਬ੍ਰਸ਼ ਪੇਂਟ ਦੇ, ਫੁੱਲ ਪਿਓਰ ਦੇ, ਫੁੱਲ ਸਾਈਜ਼ ਦੇ ਦੁਪੱਟੇ। ਕਲਰ ਚਾਰਟ ਤੁਹਾਨੂੰ ਮੈਂ ਇੱਕ ਇੱਕ ਖੋਲ ਕੇ ਦਿਖਾ ਰਿਹਾ, ਕਿਸ ਕਰਕੇ ਬਈ ਰਸ਼ 'ਚ ਕੱਪੜਾ ਤੁਹਾਨੂੰ ਪਤਾ ਇਦਾਂ ਹੀ ਲੈ ਜਾਂਦੇ ਭੈਣ ਭਰਾ ਯਕੀਨ ਤੇ, ਪਰ ਆਪਾਂ ਇੱਕ ਇੱਕ ਪੀਸ ਖੋਲ ਕੇ ਦਿਖਾ ਰਹੇ ਹਾਂ ਕਾਹਦੇ ਵਾਸਤੇ ਵੀ ਵੱਡਾ ਫਾਇਦਾ ਹੋਵੇ। ਚਾਰ ਸੌ ਰੁਪਏ ਸੂਟ
ਬਾਬਾ ਜੀ, ਬਹੁਤ ਸਾਰੇ ਲੋਕਾਂ ਦੀ ਡਿਮਾਂਡ ਆ, ਕਹਿੰਦੇ ਅਸੀਂ ਵੀ ਬਾਬੇ ਦੀਆਂ ਹੱਟੀਆਂ ਖੋਲ੍ਹਣੀਆਂ, ਸਾਨੂੰ ਕਹਿੰਦੇ।
ਭਾਜੀ, ਫਰੈਂਚਾਇਜ਼ੀਆਂ ਵੀ ਮਿਲਣਗੀਆਂ, ਪੂਰੀ ਦੀ ਪੂਰੀ ਜ਼ਿੰਮੇਵਾਰੀ ਸਾਡੀ ਹੋਊਗੀ। ਤੁਸੀਂ ਸਿਰਫ ਪੈਸਾ ਕਮਾਉਣਾ, ਤੁਹਾਨੂੰ ਘਾਟਾ ਨਹੀਂ ਪਊਗਾ। ਜਦੋਂ ਮਰਜ਼ੀ ਆ ਜਾਓ, ਬਹਿ ਕੇ ਟੇਬਲ ਤੇ ਕਰੋ ਡੀਲ ਤੇ ਖੋਲੋ ਬਾਬੇ ਦੀ ਹੱਟੀ ਤੇ ਕਰਾਂਗੇ ਫੁੱਲ ਸਪੋਰਟ। ਜੋ ਕੱਪੜਾ ਇੱਥੇ ਵਿਕੂ ਉੱਥੇ ਵੀ ਵਿਕੂ, ਪਰ ਤਰੀਕਾ ਸਾਡਾ ਹੋਊਗਾ। ਉਹਦੇ 'ਚ ਇੱਕ ਸ਼ਰਤ ਹੋਊਗੀ ਵੀ ਬਾਬੇ ਦੀ ਹੱਟੀ 'ਚ ਤੁਸੀਂ ਹੋਰ ਕਿਸੇ ਕੰਪਨੀ ਦਾ ਕੱਪੜਾ ਨਹੀਂ ਖੋਲਣਾ, ਇਹ ਗਰੰਟੀ ਹੋਊ।
ਬਿਲਕੁਲ ਜੀ, ਉਹ ਤਾਂ ਹੈ ਹੀ ਆ।
ਆਹ ਦੇਖ ਲਓ ਭਾਜੀ,
ਸੋ ਆ ਵੀ ਤੁਸੀਂ ਚੈੱਕ ਕਰ ਲਓ ਟੌਪ ਦੀਆਂ ਚੀਜ਼ਾਂ। ਦੇਖੋ ਹੁਣ ਬਥੇਰਾ ਤੁਸੀਂ ਨੌਕਰੀਆਂ ਕਰ ਲਈਆਂ, ਉਹ ਪੈਸੇ ਨਹੀਂ ਮਿਲਦੇ, ਬਥੇਰੀਆਂ ਤੁਸੀਂ ਸਕੂਲਾਂ 'ਚ ਜੌਬ ਕਰ ਲਈਆਂ।
ਪੈਸਾ ਤੁਸੀਂ ਕਮਾਉਣਾ ਚਾਹੁੰਦੇ ਹੋ ਨਾ ਤੇ ਇੱਕ ਵਾਰੀ ਮਿਲ ਲਓ, ਵਿਜ਼ਿਟ ਕਰ ਲਓ, ਤਰੀਕਾ ਦੱਸਾਂਗਾ, ਪੈਸੇ ਹੀ ਕਮਾਓਗੇ।
ਜੇ
ਆ ਲਓ ਚਾਰ ਸੌ ਰੁਪਏ ਲੈ ਜਾਓ
ਦੇਖੋ ਜਿਹੜੇ ਤੁਸੀਂ ਜੌਬ ਕਰਦੇ ਹੋ, ਚਾਹੇ ਤੁਸੀਂ ਸਕੂਲਾਂ ਦੇ ਟੀਚਰ ਹੋ, ਚਾਹੇ ਤੁਸੀਂ ਛੋਟੀਆਂ ਬੁਟੀਕਾਂ ਚਲਾ ਰਹੇ ਹੋ, ਤੁਹਾਨੂੰ ਅੱਜ ਸਹੀ ਨੁਕਤਾ ਦੇਤਾ। ਜੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਅਮੀਰ ਬਣਨਾ ਚਾਹੁੰਦੇ ਹੋ, ਸਕੂਟਰੀਆਂ, ਮੋਟਰਸਾਈਕਲ, ਗੱਡੀਆਂ ਲੈਣੀਆਂ ਚਾਹੁੰਦੇ ਹੋ, ਬਾਬੇ ਦੀ ਹੱਟੀ ਨਾਲ ਜੁੜ ਜਾਓ। ਚਾਹੇ ਫੇਰੀ ਦਾ ਕੱਪੜਾ ਵੇਚੋ, ਚਾਹੇ ਆਪਣੇ ਮੁਹੱਲੇ 'ਚ ਕੱਪੜਾ ਵੇਚੋ, ਚਾਹੇ ਆਪਣੀਆਂ ਦੁਕਾਨਾਂ ਖੋਲ੍ਹ ਲਓ, ਬਾਬੇ ਦੀ ਹੱਟੀ ਫੁੱਲ ਸਪੋਰਟ ਕਰ ਰਹੀ ਹੈ।
ਭਾਜੀ, ਮੈਂ ਕਹਿੰਦਾ ਗਰੰਟੀ ਨਾਲ
ਫਰੈਂਚਾਈਜ਼ੀਆਂ ਵੀ ਤੁਹਾਨੂੰ ਦੇ ਦੇਣੀਆਂ।
ਭਾਜੀ। ਗੱਡੀਆਂ ਕਾਰਾਂ ਪ੍ਰਮਾਤਮਾ ਨੇ ਇਹਨਾਂ ਨੂੰ ਆਪੇ ਹੀ ਦੇ ਦੇਣੀਆਂ ਨੇ, ਆਪਾਂ ਸਿਰਫ ਰਾਹ ਦੱਸਣਾ ਵੀ ਜਿਹਦੇ ਕੋਲ ਤਰੀਕਾ ਉਹਦੀ ਇੱਥੇ ਬਹਿ ਕੇ ਅਮਰੀਕਾ ਨੂੰ ਕੈਨੇਡਾ ਅਮਰੀਕਾ ਜਾ ਕੇ ਵੀਜ਼ੇ ਲਵਾਉਣ ਦੀ ਲੋੜ ਨਹੀਂ। ਅੱਜ ਦੇ ਬ੍ਰਾਂਡਡ ਪੀਸ ਚਾਰ ਚਾਰ ਸੌ ਰੁਪਏ ਕਰਤੇ ਆ ਭਾਜੀ।
ਓਹ ਆ ਵੀ ਚਾਰ ਚਾਰ ਸੌ ਚ। ਦੇਖੋ ਜੇ ਹੋਰ ਕਿਸੇ ਹੋਲਸੇਲਰ ਕੋਲ ਜਾਂਦੇ, ਉਹਦੀ ਸ਼ਰਤ ਹੁੰਦੀ ਆ ਬਈ ਭਾਈ ਆਓ ਸੈੱਟ ਬਾਏ ਸੈੱਟ ਲੈ ਕੇ ਜਾਓ, ਘੱਟੋ ਘੱਟ ਵੀਹ ਪੱਚੀ ਹਜ਼ਾਰ ਦਾ ਕੱਪੜਾ ਲੈ ਕੇ ਜਾਓ। ਪਰ ਬਾਬੇ ਦੀ ਹੱਟੀ ਵਾਲੇ ਕਹਿੰਦੇ ਨਾ ਬਈ ਨਾ, ਭਾਵੇਂ ਸਿੰਗਲ ਸਿੰਗਲ ਸੂਟ ਲੈ ਜਾਓ, ਭਾਵੇਂ ਦਸ ਹਜ਼ਾਰ ਦਾ ਲੈ ਜਾਓ, ਭਾਵੇਂ ਪੰਜ ਹਜ਼ਾਰ, ਭਾਵੇਂ ਪੰਜਾਹ ਹਜ਼ਾਰ ਦਾ ਕੱਪੜਾ, ਮਰਜ਼ੀ ਤੁਹਾਡੀ ਆ।
ਆਹ ਦੇਖੋ ਭਾਜੀ, ਆਹ ਦੇਖੋ ਬਨਾਰਸੀ ਬਰੋਕਰ ਸੋਨਾ ਚਾਂਦੀ ਦਾ ਸੂਟ, ਜਿਹੜਾ ਬਾਜ਼ਾਰ 'ਚ ਐਦਾਂ ਦਾ ਦੁਪੱਟਾ ਡੰਮੀ ਦਾ ਲਾ ਕੇ ਦੁਕਾਨਦਾਰ ਬਾਈ ਸੌ ਪਚਾਨਵੇਂ 'ਚ ਲੁੱਟ ਰਹੇ ਆ। ਆਪਾਂ ਕਰ ਰਹੇ ਆ ਦੁਕਾਨ ਬੰਦ ਤੇ ਰੇਟਾਂ ਦੇ ਪਰਦੇ ਵੀ ਖੋਲਦੇ ਪਏ ਆ।
ਅਠਾਰਾਂ ਸੌ ਦਾ,
ਆਹ ਲਓ ਪੰਜ ਸੌ ਰੁਪਏ ਚੱਕੋ।
ਬਾਈ ਸੌ ਦਾ ਸੂਟ ਪੰਜ ਸੌ ਚ।
ਮੈਂ ਕਿਹਾ ਭਾਜੀ ਮੈਂ ਦੁਕਾਨ ਖਾਲੀ ਕਰਨੀ ਹੈ, ਪੰਜ ਸੌ 'ਚ ਇੱਕ ਨਹੀਂ ਦਾਂਗਾ, ਡਿਜ਼ਾਈਨ ਪੰਜਾਹ ਦਾਂਗਾ।
ਓਏ ਤੁਸੀਂ ਸਾਰੇ ਹੋਲਸੇਲਰ ਪਰੇਸ਼ਾਨ ਕਰਤੇ, ਕਹਿੰਦੇ ਬਾਬਾ ਕਰੀ ਕੀ ਜਾਂਦਾ। ਆਦਮ ਬਾਈ ਬਾਈ ਸੌ ਵਾਲੇ ਸੂਟ, ਬਾਈ ਬਾਈ ਸੌ ਵਾਲੇ ਸੂਟ ਪੰਜ ਪੰਜ ਸੌ ਚ।
ਆਹ ਲਓ ਪੰਜ ਪੰਜ ਸੌ 'ਚ ਚੈਲੰਜ ਨਾਲ ਦੇ ਰਹੇ ਆ
ਉਹ ਪੰਜ ਪੰਜ ਸੌ ਹੀ ਦੇ ਰਹੇ ਆ ਬਨਾਰਸੀ ਸੂਟ ਪੰਜ ਪੰਜ ਸੌ ਚ, ਬਾਈ ਸੌ ਬਾਜ਼ਾਰ ਦਾ ਰੇਟ। ਦੇਖੋ ਕਿੰਨਾ ਫਰਕ ਪੈ ਗਿਆ ਬਾਜ਼ਾਰ ਨਾਲੋਂ। ਫਾਇਦੇ ਕਰਤੇ ਫਾਇਦੇ, ਬਸ ਮੇਲਾ ਲੁੱਟ ਲਓ।
ਫੇਰ ਆ ਕਿ ਉਹ ਜਦੋਂ ਚਿੜੀਆ ਚੁੱਗ ਗਈ ਬਾਗ, ਭਾਈ ਪੱਲੇ ਪਿਆ ਹੀ ਕੁੱਖ ਨਹੀਂ।
ਆ ਲੋ ਭਾਜੀ ਦੇਖੋ, ਸਾਢੇ ਤਿੰਨ ਸੌ ਚ ਘੇਰਾ ਦੇਖੋ ਬਣਿਆ ਹੋਇਆ, ਕੰਮ ਦੇਖੋ ਹੈਂਡ ਵਰਕ ਨਾਲ ਕੀਤਾ।
ਉਹ ਤੁਸੀਂ ਕਰੀ ਕੀ ਜਾਂਦੇ ਹੋ? ਕੋਈ ਸਾਢੇ ਤਿੰਨ ਸੌ, ਚਾਰ ਸੌ, ਹਜ਼ਾਰ ਹਜ਼ਾਰ।
ਭਾਜੀ ਹਜ਼ਾਰ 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 ਵਾਲੇ ਸੂਟ, ਬਾਰਾਂ ਬਾਰਾਂ ਸੌ ਵਾਲੇ ਸੂਟ ਸਾਢੇ ਤਿੰਨ ਸੌ ਰੁਪਏ ਚ ਰੋਲ ਤੇ ਯਾਰ ਰੋਲ।
ਦੇਖੋ, ਬਾਰ-ਬਾਰ ਕਹਿ ਰਿਹਾ, ਰੱਖੜੀ ਦੇ ਮੌਕਾ ਤੁਹਾਨੂੰ ਸੁਨਹਿਰੀ ਆ, ਰੀਸੇਲਰਾਂ ਵਾਲੀ, ਦੁਕਾਨਦਾਰਾਂ ਵਾਲੀ, ਆ ਕੇ ਲੈ ਜਾਓ, ਸਿੰਗਲ ਸਿੰਗਲ ਪੀਸ ਚੁਣ ਚੁਣ ਕੇ ਲੈ ਜਾਓ ਸਾਢੇ ਤਿੰਨ ਸੌ ਦਾ।
ਆ ਲੋ ਭਾਜੀ, ਆ ਪੀਸ ਦੇਖੋ, ਪਿਓਰ ਮਡਾਲ ਗੋਲਡ ਵਰਕ ਦੇ ਨਾਲ ਹੈਂਡ ਵਰਕ ਦਾ ਕੰਮ ਦੇਖੋ ਕੀਤਾ ਹੋਇਆ ਗਲੇ ਤੇ।
ਹਾਂਜੀ ਬਟ
ਠੀਕ ਹੈ ਜੀ, ਇਹਦੀ ਸਾਰੀ ਜਾਨ ਪਾਈ ਦੁਪੱਟੇ 'ਚ। ਛੱਬੀ ਸੌ ਪਚਾਨਵੇਂ ਰੁਪਏ ਦਾ ਸੂਟ ਹੈ ਜੀ। ਆਹ ਪੀਸ ਦੀ ਲੁੱਕ ਦੇਖ ਲਓ, ਕੰਮ ਦੇਖ ਲਓ।
ਹਾਂਜੀ
ਬਈ ਦੁਕਾਨ ਕਰ ਰਹੇ ਆ ਬੰਦ, ਜਿਹਨੇ ਲੈਣੇ ਆ ਚ ਡਿਜ਼ਾਈਨ ਚਾਲੀ ਤੋਂ ਪੰਜਾਹ ਡਿਜ਼ਾਈਨ ਦੇ ਦਾਂਗਾ, ਰੇਟਾਂ ਦੀ ਗਾਰੰਟੀ ਦੇ ਦਾਂਗਾ।
ਹਾਂਜੀ
ਤਾਂ ਆ ਲਓ ਭਾਜੀ, ਨੌ ਸੌ ਰੁਪਏ ਲੈ ਜਾਓ, ਨੌ ਸੌ ਰੁਪਏ ਦਾ ਸੂਟ ਦੇ ਦਾਂਗਾ।
ਨੌ ਸੌ ਰੁਪਏ ਸੂਟ ਦੇ ਦੂੰਗੇ। ਅੱਛਾ, ਭਾਰੇ ਭਾਰੇ ਸੂਟ ਵੀ ਅੱਜ ਦੇਖਣੇ ਆ, ਵਿਆਹ ਸ਼ਾਦੀ ਵਾਲੇ ਵੀ ਦੇਖਣੇ ਆ।
ਭਾਜੀ ਮੈਂ ਸਾਰੀਆਂ ਚੀਜ਼ਾਂ ਦਿਖਾਣਾ ਆ, ਮੈਂ ਇੱਕ ਇੱਕ ਸੈਂਪਲ ਦਿਖਾਣ ਡਿਆ ਹਾਲੇ।
ਹਾਂਜੀ
ਆਹ ਦੇਖੋ piece, pure original south cotton ਦੇ ਸੂਟ, ਕੱਪੜੇ ਦੀ ਕੱਟ ਮੇਰੇ ਦੀ ਪੂਰੀ ਹੋਊਗੀ, ਰੇਟਾਂ ਦੀ ਗਾਰੰਟੀ ਹੋਊਗੀ। ਐਦਾਂ ਦੇ ਪੀਸ ਵਰਕ ਦੇ ਨਾਲ ਪ੍ਰਿੰਟਡ ਸਲਵਾਰ, ਪ੍ਰਿੰਟਡ ਦੁਪੱਟਾ ਆਊਗਾ, ਰੰਗ ਚਾਰ ਚਾਰ ਆਣਗੇ। ਭਾਵੇਂ ਤੁਸੀਂ ਇੱਕ ਸੂਟ ਲੈ ਲਓ, ਵਿਜ਼ਿਟ ਕਰ ਲਓ, ਚਾਰ ਸੌ ਰੁਪਏ ਚ ਦਾਂਗਾ।
ਹਾਂਜੀ। ਸੋ ਬਾਰ-ਬਾਰ ਤੁਹਾਨੂੰ ਅਸੀਂ ਕਹਿ ਕੀ ਰਹੇ ਆ ਜੀ, ਕੱਪੜੇ ਦਾ ਕੰਮ ਸ਼ੁਰੂ ਹੋ ਗਿਆ, ਸੀਜ਼ਨ ਸ਼ੁਰੂ ਹੋ ਗਿਆ, ਨਵਾਂ ਕੰਮ ਸ਼ੁਰੂ ਕਰਨਾ। ਰੀਸੇਲਰ ਦੁਕਾਨਦਾਰੋ, ਹੋਰ ਪਾਸੇ ਨਾ ਜਾਓ, ਇੱਕ ਵਾਰੀ ਮੇਰੇ ਕਹੇ ਤੇ ਮੇਰੇ ਕਹੇ ਤੇ ਜਮਸ਼ੇਰ ਖਾਸ ਬਾਬੇ ਦੀ ਹੱਟੀ ਦੇ ਨੌ ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ। ਗਾਰੰਟੀ ਦਿੰਨਾ ਗਾਰੰਟੀ, ਰਾਤੋਂ ਰਾਤ ਅਮੀਰ ਕਰ ਦੂੰਗਾ, ਰਾਤੋਂ ਰਾਤ ਅਮੀਰ। ਸਸਤਾ ਕੱਪੜਾ ਖਰੀਦ ਲਓ, ਕੌਡੀਆਂ ਦੇ ਭਾਅ ਦੇ ਰਿਹਾ ਬਾਬਾ, ਐਦੂ ਸਸਤਾ ਨਾ ਕੋਈ ਦੇ ਸਕਦਾ, ਨਾ ਕਿਤੋਂ ਦੇ ਹੋਣਾ, ਲੱਤਾਂ 'ਚ ਜਾਣੇ ਹੈ ਨਹੀਂ ਕਿਸੇ ਦੇ।
ਆਹ ਦੇਖੋ ਭਾਜੀ, ਆਹ ਚੀਜ਼ ਦੇਖੋ ਬਣੀ ਹੋਈ, ਫੁੱਲ ਪਿਓਰ ਦੇ ਦੁਪੱਟੇ ਆਣਗੇ, ਓਰੀਜਨਲ ਗਿਜ਼ਾ ਦੇ ਸੂਟ ਆਉਣਗੇ, ਰੇਟਾਂ ਦੇ ਧਮਾਕੇ ਆਉਣਗੇ। ਪੂਰੇ ਪੰਜਾਬ ਦਾ ਓਪਨ ਚੈਲੰਜ, ਪੰਜ ਸੌ ਰੁਪਏ ਦਾ ਸੂਟ।
ਓਏ ਆ ਵੀ ਪੰਜ ਸੌ ਚ ਕਰਦਾ।
ਭਾਜੀ ਹੁਣ ਤੁਹਾਨੂੰ ਮੈਂ ਨਵੇਂ ਜਲਵੇ ਦਿਖਾਉਣ ਲੱਗਾ, ਇੱਧਰ ਨੂੰ ਆ ਜਾਓ, ਮਾੜਾ ਧਿਆਨ ਦੇ ਲਓ।
ਪੰਦਰਾਂ ਪੰਦਰਾਂ ਸੌ ਵਾਲਾ ਸੂਟ ਪੰਜ ਪੰਜ ਸੌ ਚ, ਪੰਦਰਾਂ ਪੰਦਰਾਂ ਸੌ ਵਾਲਾ
ਆ ਲਓ, ਆ ਨੇੜੇ ਕਰਕੇ ਵੀਰੇ ਇੱਦਾਂ ਹੀ ਦਿਖਾ ਦੇ, ਇਹ ਖੋਲਣੇ ਨਹੀਂ, ਕਾਰਨ ਪਤਾ ਕੀ ਆ, ਖਲਾਰਾ ਬਹੁਤ ਪਿਆ ਪਹਿਲਾਂ ਹੀ।
ਪੈਂਹਠ ਸੌ ਸੂਟ ਮਿਲਦਾ ਏ, ਪੈਂਹਠ ਪੈਂਹਠ ਸੌ, ਸੱਤ ਸੱਤ ਹਜ਼ਾਰ,
ਆ ਦੇਖ ਲਓ, ਪੱਚੀ ਸੌ ਰੁਪਏ ਲੋ ਚੱਕੋ।
ਪੈਂਹਠ ਸੌ ਵਾਲਾ ਸੂਟ ਪੱਚੀ ਸੌ ਚ ਕਰਤਾ।
ਆ ਲਓ ਭਾਜੀ, ਇੱਧਰ ਦੇਖੋ, ਖਾਨਾ ਦੇਖੋ ਤੁਸੀਂ।
ਆਹ ਦੇਖੋ ਜੀ, ਜਿਹੜੇ ਪੈਂਹਠ ਸੌ, ਸੱਤ ਹਜ਼ਾਰ, ਪਝੱਤਰ ਪਝੱਤਰ ਸੌ ਵਾਲੇ ਸੂਟ ਤੇ ਪੱਚੀ ਪੱਚੀ ਸੌ ਚ ਲੈ ਜਾਓ, ਪੱਚੀ ਪੱਚੀ ਸੌ ਚ।
ਸਵੇਰੇ ਜੇ ਮੈਂ ਮੁਕਰ ਜਾਵਾਂ ਨਾ ਇਹ ਮਾਲ ਦੇਣ ਤੋਂ, ਦੁਕਾਨ ਦੇ ਅੰਦਰ ਆਣਾ, ਨਿਸ਼ਾਨੀ ਲਾ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤਵਾਂ ਖਾਨਾ। ਆਹ ਦੇਖੋ, ਨੌ ਨੌ ਹਜ਼ਾਰ ਵਾਲੇ ਸੱਤਵੇਂ ਖਾਨੇ ਦੇ ਸੂਟ ਪੱਚੀ ਸੌ ਕਰਤੇ, ਲੈ ਜਾਓ।
ਲਓ ਆਹ ਦੇਖੋ, ਐਡਾ ਵੱਡਾ ਫਾਇਦਾ, ਜਿਹੜੇ ਰਾਇਲ ਕਸਟਮਰ ਆ, ਉਹ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਵੀ ਲੈਣਾ ਲੋਕੋ,
ਆ ਲਓ ਫੜੋ, ਆ ਲਓ ਫੜੋ, ਦਸ ਦਸ ਹਜ਼ਾਰ ਵਾਲਾ ਸੂਟ ਵੀ ਲੈ ਜਾਓ।
ਜਿਹੜਾ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਦੋ ਦੋ ਲੱਖ, ਜਿਹੜਾ ਵਿਆਹ ਸ਼ਾਦੀ ਵਾਲਾ ਕੱਪੜਾ ਦੋ ਦੋ ਲੱਖ ਦਾ ਲੈਣਾ ਬਾਜ਼ਾਰ 'ਚ ਆ ਕੇ ਬਾਬੇ ਦੀ ਹੱਟੀ ਤੋਂ ਪੰਜਾਹ ਹਜ਼ਾਰ 'ਚ, ਡੇਢ ਲੱਖ ਰੁਪਇਆ ਬਚਾਉਣ ਦੀ ਗਾਰੰਟੀ ਸਾਡੀ।
ਆ ਲਓ ਲੈ ਜਾਓ, ਪੱਚੀ ਪੱਚੀ ਸੌ ਚੈਲੰਜ ਕਰਤਾ ਜੇ ਮੈਂ। ਆ ਲਓ ਚੱਕੋ,
ਲੈ ਜਾਓ। ਇਹ ਕੋਈ ਸੂਟ ਦਸ ਹਜ਼ਾਰ ਦਾ ਆ, ਕੋਈ ਅੱਠ ਹਜ਼ਾਰ ਦਾ, ਕੋਈ ਪੈਂਹਠ ਸੌ ਦਾ, ਪਰ ਸਾਡੇ ਕੋਲ ਪੱਚੀ ਸੌ 'ਚ, ਪੱਚੀ ਪੱਚੀ ਸੌ 'ਚ ਕਰਤੇ, ਪੱਚੀ ਪੱਚੀ ਸੌ 'ਚ ਭਾਰੇ ਭਾਰੇ ਸੂਟ, ਦੁਪੱਟੇ ਵੀ ਹੈਵੀ।
ਆਹ ਦੇਖੋ, ਪੱਚੀ ਸੌ ਚ ਲਓ ਜੀ।
ਲੈ ਜਾਓ, ਮੁੜ ਕੇ ਨਹੀਂ ਮਿਲਣਾ ਮੌਕਾ ਇਹ।
ਆ ਲਓ, ਆ ਲਓ ਭਾਜੀ, ਪੈਂਤੀ ਸੌ ਚ ਲੈ ਜਾਓ, ਬਾਰਾਂ ਹਜ਼ਾਰ ਪੰਜ ਸੌ ਵਾਲਾ ਸੂਟ।
ਓਏ ਹੋਏ ਹੋਏ, ਓਏ ਆਹ ਦੇਖੋ, ਵਿਆਹ ਵਾਲੀ ਕੁੜੀ ਵਾਲਾ ਸੂਟ ਆ, ਮੈਂ ਕਿਹਾ ਆਹ ਤਾਂ ਰੂਹ ਹੀ ਖੁਸ਼ ਕਰਤੀ ਆ। ਪੈਂਤੀ ਸੌ ਰੁਪਏ 'ਚ ਦੇ ਰਹੇ ਆ, ਬਾਜ਼ਾਰ 'ਚ ਬਾਰਾਂ ਬਾਰਾਂ ਹਜ਼ਾਰ ਰੁਪਈਆ ਮੰਗਿਆ।
ਆ ਲਓ, ਮੈਂ ਕਿਹਾ ਇੱਧਰ ਆ ਇਹਨੂੰ ਹੱਥ ਪਾਓ ਜਰਾ, ਸੂਟ ਨੂੰ ਦੇਖੋ ਜਰਾ, ਘੇਰਾ ਦਿਖਾਓ ਨੇੜੇ ਕਰਕੇ।
ਹਾਂਜੀ, ਮੈਂ ਕਿਹਾ ਸਫਾਈ ਬੜੀ ਆ ਕੱਪੜੇ ਦੀ, ਓਰੀਜਨਲ ਚੀਜ਼ਾਂ ਸਾਫ ਸੁਥਰੀਆਂ।
ਆਹ ਦੇਖੋ, ਆ ਬਾਜ਼ਾਰਾਂ 'ਚ ਜਾ ਕੇ ਅੱਠ ਅੱਠ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ 'ਚ ਲੁੱਟ ਨਾ ਕਰਾਵੇ ਲੋ, ਬਾਬੇ ਦੀ ਹੱਟੀ ਤੋਂ ਪੰਤਾਲੀ ਸੌ ਚ ਲੋ।
ਪੰਤਾਲੀ ਸੌ ਰੁਪਏ ਚ।
ਭਾਜੀ ਮੈਂ ਦੁਕਾਨ ਖਾਲੀ ਕਰਨੀ ਐ।
ਸੋ ਜਿੱਦਾਂ ਦਾ ਵੀ ਕੱਪੜਾ ਚਾਹੀਦਾ, ਆਹ ਦੇਖੋ ਪੂਰੇ ਬੁਲਬੁਲ ਦੇ ਬੱਚੇ ਭਾ, ਕੋਈ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਇਦਾਂ ਦੀਆਂ ਚੀਜ਼ਾਂ।
ਇੱਧਰ ਆਓ, ਇੱਧਰ ਭਾਜੀ ਨੇੜੇ ਲਿਆਓ ਕੈਮਰਾ। ਆਹ ਦੇਖੋ ਜਰਾ ਸੂਟ, ਆਹ ਚੀਜ਼ ਦੇਖੋ ਬਣੀ ਹੋਈ ਪਿਓਰ ਔਰਗੈਂਜ਼ਾ ਦੇ ਉੱਪਰ ਹੈਂਡ ਵਰਕ ਦਾ ਕੰਮ। ਆਹ ਦੇਖੋ ਪੀਸ ਨੇੜੇ ਕਰਕੇ ਵੀਰੇ ਦਿਖਾ ਦੇ ਜਰਾ ਤਸੱਲੀ ਨਾਲ।
ਕਲਰ ਹੀ ਬਹੁਤ ਸੋਹਣਾ।
ਆਹ ਸੂਟ ਹੈ ਜੀ, ਠੀਕ ਹੈ ਜੀ। ਆਹ ਦੇਖੋ ਇਹਦਾ ਦੁਪੱਟਾ, ਆਹ ਬਾਜ਼ਾਰ 'ਚ ਨਾ ਆਹ ਦੁਪੱਟੇ ਨਾਲ ਸੂਟ ਛੱਤੀ ਪਚਾਨਵੇਂ ਲੱਗਾ ਆ। ਆਹ ਦੇਖੋ ਪੀਸ, ਆਹ ਲਓ ਫੜੋ, ਪੰਦਰਾਂ ਸੌ ਰੁਪਏ ਦਾ ਕਰਤਾ ਜੇ, ਲੈ ਜਾਓ।
ਹਾਂਜੀ, ਓਏ ਹੋਏ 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 ਹੋਏ, ਆ ਵੀ ਚੈੱਕ ਕਰ ਲਓ ਬਈ, ਆ ਵੀ ਚੈੱਕ ਕਰ ਲਓ, ਪੰਦਰਾਂ ਸੌ ਚ ਨਹੀਂ ਦੇ ਹੋਣਾ ਕਿਸੇ ਤੋਂ। ਆ ਦੇਖੋ ਕਿੰਨਾ ਸੋਹਣਾ ਕੰਬੀਨੇਸ਼ਨ ਆ। ਜਿਹੜੇ ਸਾਨੂੰ ਐਨ ਆਰ I customer ਦੇਖਦੇ ਆ, ਬਾਹਰਲੇ ਕਸਟਮਰ ਦੇਖਦੇ ਆ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰੋ, ਉਹਨਾਂ ਨੂੰ ਕਹਿ ਦਿਓ ਬਾਬੇ ਦੀ ਹੱਟੀ ਤੇ ਜਾ ਕੇ ਕਰ ਲਓ ਸ਼ਾਪਿੰਗ, ਵੱਡੇ ਫਾਇਦੇ ਕਰ ਰਹੇ ਆ, ਲੱਖ ਲੱਖ ਰੁਪਈਆ ਬਚਾਉਣਾ, ਲੱਖ ਲੱਖ ਰੁਪਈਆ।
ਇੱਧਰ ਭਾਜੀ ਨੇੜੇ ਕਰਕੇ ਦਿਖਾਓ। ਆਹ ਦੇਖੋ ਸੀਕਵੈਂਸ ਵਰਕ ਕੀਤਾ ਹੋਇਆ, ਹੈਵੀ ਹੈਂਡ ਵਰਕ ਦਾ ਸੂਟ। ਆਹ ਲਓ ਤਿੰਨ ਮੀਟਰ ਦੀ ਆਊਗੀ ਸਲਵਾਰ, ਆਹ ਆਊਗਾ ਦੁਪੱਟਾ। ਮੈਂ ਚੈਲੰਜ ਕਰਦਾ ਸਟਾਂਪ ਪੇਪਰ ਤੇ ਲਿਖ ਕੇ ਆਹ ਸੂਟ ਚਾਰ ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣਾ, ਠੀਕ ਹੈ ਜੀ।
ਹਾਂਜੀ,
ਆ ਬਾਬੇ ਦੀ ਹੱਟੀ ਤੇ ਪੰਦਰਾਂ ਸੌ ਰੁਪਏ ਦਊਂਗਾ ਕੱਲ ਤੇ ਪਰਸੋਂ ਦੇ ਵਿੱਚ, ਜਿਹੜਾ ਆ ਗਿਆ ਸੋ ਲੈ ਗਿਆ, ਫਾਇਦੇ ਮੋਟੇ।
ਦੇਖੋ ਸ਼ਨੀਵਾਰ ਐਤਵਾਰ ਦੋ ਦਿਨ ਬਹੁਤ ਵੱਡੇ ਮੇਲੇ ਲੱਗਣੇ ਆ। ਛੱਬੀ ਸਤਾਈ ਜੁਲਾਈ ਨੂੰ ਸਾਰਾ ਦੁਕਾਨ ਵਿਹਲੀ ਕਰ ਦੇਣੀ ਆ, ਪਰ ਇਹ ਸੇਲ ਨੌ ਅਗਸਤ ਤੱਕ ਚੱਲਦੀ ਰਹਿਣੀ ਆ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਬਾਬੇ ਦੀ ਹੱਟੀ ਤੇ ਇਦਾਂ ਹੀ ਫਾਇਦੇ ਰਹਿਣੇ ਆ।
ਆਹ ਦੇਖੋ pure natural crepe mirror work ਦੇ ਨਾਲ ਪੱਫ ਦਾ ਕੰਮ ਕੀਤਾ ਹੋਇਆ ਸੂਟ ਤੇ, ਕੰਮ ਦੇਖ ਲਓ ਕੀਤਾ ਹੋਇਆ ਤੇ ਐਦਾਂ ਦਾ ਦੁਪੱਟਾ। ਮੈਂ ਚੈਲੰਜ ਕਰਦਾ ਬਾਜ਼ਾਰ 'ਚ ਪੈਂਤੀ ਸੌ ਚਾਰ ਹਜ਼ਾਰ ਵਾਲਾ ਆਈ ਲੋ, ਓਪਨ ਧਮਾਕਾ ਭਾਜੀ, ਹੋਲਸੇਲਰ ਦੇ ਹੀ ਨਹੀਂ ਸਕਦਾ।
ਹਾਂ, ਪੱਚੀ ਸੌ, ਤਿੰਨ ਹਜ਼ਾਰ, ਇਹ ਵੀ ਪੰਦਰਾਂ ਸੌ ਚ।
ਪੰਦਰਾਂ ਸੌ ਭਾਜੀ ਮੈਂ ਦੁਕਾਨ ਖਾਲੀ ਕਰਨੀ, ਇੱਕ ਸੂਟ ਨਹੀਂ ਪਿਆ ਮੇਰੇ ਕੋਲ, ਲੱਖਾਂ ਦੇ ਹਿਸਾਬ ਨਾਲ ਕੱਪੜਾ ਪਿਆ, ਮੈਂ ਚੁਕਾਉਣਾ ਆ।
ਦੇਖੋ ਪੰਜ ਪੰਜ ਹਜ਼ਾਰ, ਪੰਤਾਲੀ ਪੰਤਾਲੀ ਸੌ ਵਾਲੇ ਸੂਟ ਵੀ ਪੰਦਰਾਂ ਪੰਦਰਾਂ ਸੌ ਚ ਕਰਤੇ, ਪੰਦਰਾਂ ਪੰਦਰਾਂ ਸੌ ਚ ਕਰਤੇ।
ਆ ਭਾਜੀ ਮੈਂ ਪੀਸ ਦਿਖਾਣ ਲੱਗਾ ਬਈ ਰੇਟਾਂ ਦੀ ਤਾਂ ਨਾ ਭਾਜੀ ਚੀਕ ਹੀ ਨਿਕਲ ਜਾਣੀ ਹੈ, ਕਾਰੀਗਰ ਵੀ ਹੱਥ ਮਾਰੂਗਾ ਸਿਰ ਤੇ ਕੀ ਕਰਤਾ ਇਹਨੇ। ਆ ਦੇਖੋ ਪਿਓਰ ਔਰਗੈਂਜ਼ਾ ਦਾ ਸੂਟ, ਕੰਮ ਦੇਖ ਵੀਰੇ ਨੇੜੇ ਕਰਕੇ, ਕੰਮ ਜ਼ਰੂਰ ਦਿਖਾਣਾ ਕੈਮਰੇ 'ਚ। ਇੱਧਰ ਦੇਖ ਦੁਪੱਟਾ, ਆਹ ਦੇਖ ਵੀਰੇ ਦੁਪੱਟਾ ਹੈ ਕਿ ਨਹੀਂ ਹੈ ਕੰਮ ਦੀ ਗੱਲਬਾਤ।
ਹਾਂਜੀ, ਮੈਂ ਕਿਹਾ ਬਹਿ ਜਾ ਬਹਿ ਜਾ ਜਾਲ।
ਆਹ ਵੀ ਪੰਦਰਾਂ ਸੌ ਹੀ ਦੇਣਾ ਹੀ,
ਬਾਬਾ ਜੀ, ਆ ਵੀ ਮੈਨੂੰ ਪਸੰਦ ਆ ਗਿਆ ਸੂਟ, ਖੋਲ ਦਿੱਤਾ ਹੁਣ। ਆਹ ਦੇਖ ਲਓ, ਡਾਇਮੰਡ ਵਰਗਾ ਪੀਸ ਖੋਲਦਾ, ਡਾਇਮੰਡ ਵਰਗਾ ਪੀਸ, ਇਹ ਵੀ ਪੰਦਰਾਂ ਸੌ ਚ।
ਆਹ ਵੀ ਪੰਦਰਾਂ ਸੌ ਹੀ ਦਊਂ। ਚੱਲ ਮੈਂ ਕਿਹਾ ਛੇ ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਪੰਦਰਾਂ ਸੌ।
ਓਏ ਹੋਏ ਓਏ, ਆਹ ਦੇਖੋ ਤੁਸੀਂ ਟੌਪ ਦੇਖੋ, ਸ਼ਰਟ ਚੈੱਕ ਕਰ ਲਓ। ਆਹ ਦੇਖੋ, ਆਹ ਬਾਜੂ ਵਰਕ, ਆਹ ਪਹੁੰਚਿਆਂ ਦੇ ਵਰਕ, ਆਹ ਦੁਪੱਟਾ। ਪੈਂਹਠ ਸੌ ਵਾਲਾ ਸੂਟ ਪੰਦਰਾਂ ਸੌ ਚ ਕਰਤਾ, ਪੰਦਰਾਂ ਸੌ ਚ ਲੈ ਜਾਓ, ਆਹ ਵੀ ਪੰਦਰਾਂ ਸੌ ਚ।
ਆਹ ਦੇਖੋ, ਆਹ ਲੋ ਚੀਜ਼ਾਂ ਦੇਖੋ, ਧਮਾਕੇ ਦੇਖੋ ਤੇ ਐਦਾਂ ਦੇ ਦੁਪੱਟੇ ਦੇਖੋ ਔਰਗੈਂਜ਼ਾ ਦੇ ਹੈਂਡ ਵਰਕ ਨਾਲ।
ਹਾਂਜੀ
ਆਹ ਦੇਖੋ ਟੋਟਲ ਪਰਲ ਵਰਕ ਦੇ ਕੰਮ ਕੀਤੇ ਹੋਏ ਸੂਟ।
ਜੀ,
ਮੈਂ ਕਹਿੰਦਾ ਜਿੱਥੇ ਮਰਜ਼ੀ ਟਰਾਈ ਕਰੋ, ਪੂਰੀ ਦੁਕਾਨ ਖਾਲੀ ਕਰਦਾ ਪਿਆ ਭਾਜੀ, ਪੰਦਰਾਂ ਸੌ ਰੁਪਏ ਚ ਕਰਤਾ ਜੀ।
ਆਹ ਵੀ ਪੰਦਰਾਂ ਸੌ ਚ ਕਰਤਾ ਬਈ ਦੇਖੋ।
ਭਾਜੀ ਆਹ ਇੱਧਰ ਦੇਖੋ, ਇੱਧਰ ਆਹ ਜਿੰਨੀ ਬਜਾਜੀ ਪਈ ਨਾ ਪੰਜ ਹਜ਼ਾਰ ਛੇ ਹਜ਼ਾਰ ਸੱਤ ਹਜ਼ਾਰ ਵਾਲੀ, ਇੱਧਰਲੀ ਢੇਰੀ, ਇੱਧਰਲੀ ਢੇਰੀ, ਆਹ ਵੀ ਢੇਰੀ, ਪੁੱਛਣ ਦੀ ਲੋੜ ਹੀ ਕੋਈ ਨਹੀਂ, ਗਿਣੋ।
ਹਾਂ, ਚੱਕੋ ਲੈ ਜਾਓ।
ਮੈਂ ਕਿਹਾ ਗਿਣੋ, ਇੱਥੋਂ ਗਿਣੋ, ਪੰਦਰਾਂ ਪੰਦਰਾਂ ਸੌ ਦੇ ਹਿਸਾਬ ਨਾਲ ਸਾਰੇ ਹੀ ਲੈ ਜਾਓ, ਆਪਣੀ ਪਸੰਦ ਦਾ ਲੈ ਜਾਓ, ਜਿਹੜਾ ਪਸੰਦ ਆ ਉਹ ਲੈ ਜਾਓ।
ਦੇਖੋ ਰੱਖੜੀ ਦੇ ਉੱਤੇ ਐਦਾਂ ਦੀ ਸੇਲ ਕਿਸੇ ਨੇ ਲਾਈ।
ਆ ਇੱਧਰ
ਚੱਕ ਲੋ, ਕੋਈ ਇੱਥੇ ਆ ਕੇ ਪੰਜਾਹ ਪੰਜਾਹ ਸੂਟ ਚੱਕ ਰਿਹਾ ਪੰਦਰਾਂ ਸੌ ਵਾਲੇ, ਕੋਈ ਪੰਜਾਹ ਸੌ ਸੌ ਚੱਕ ਰਿਹਾ, ਤੁਸੀਂ ਵੀ ਪਿੱਛੇ ਨਾ ਰਹੋ,
ਆਹ ਦੇਖੋ ਜਰਾ ਪੀਸ, ਹੁਣ ਤੁਸੀਂ ਆ ਦੇਖੋ ਤਾਂ ਸਹੀ ਮੈਂ ਕੰਮ ਕੀ ਦਿਖਾ ਰਿਹਾ।
ਚੁਣ ਚੁਣ ਕੇ ਲੈ ਜਾਓ।
ਆਹ ਲਖਨਊ ਦੇ ਸੂਟ, ਮੈਂ ਕਹਿੰਦਾ ਐਦਾਂ ਅੰਦਰ ਆਉਣਾ ਤੁਸੀਂ ਦੁਕਾਨ ਦੇ, ਇੱਥੇ ਬੈਠੋ, ਜਿਹੜਾ ਪਸੰਦ ਆ ਬਸ ਖੋਲਣਾ ਨਹੀਂ ਅਸੀਂ ਭਾਜੀ, ਹੁਣ ਖੋਲ ਨਹੀਂ ਸਕਦੇ ਇੰਨੇ ਡਿਜ਼ਾਈਨ ਵੀਡੀਓ 'ਚ।
ਹਾਂ ਦੇਖੋ ਬਾਹਰ ਚੈੱਕ ਕਰੋ ਕਿੱਡਾ ਵੱਡਾ ਰਸ਼, ਦੇਖੋ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ ਰਸ਼। ਦੇਖੋ ਲੋਕ ਬੜੀ ਦੂਰੋਂ ਦੂਰੋਂ ਆ ਚੁੱਕੇ ਆ, ਲੋਕ ਸਿਆਣੇ ਆ, ਤੁਸੀਂ ਵੀ ਘਰਾਂ 'ਚ ਨਾ ਬੈਠੋ, ਬਾਬੇ ਦੇ ਹੱਟੀ ਜਮਸ਼ੇਰ ਖਾਸ ਆ ਜਾਓ।
ਆਹ ਦੇਖੋ, ਆਹ ਦੇਖੋ, ਆਹ ਦੇਖੋ, ਪੰਦਰਾਂ ਸੌ ਦੁਪੱਟਾ ਦਿਖਾ ਵੀਰੇ, ਉਮੇ ਵੀਰੇ ਦੁਪੱਟਾ ਨੇੜੇ ਕਰਕੇ ਦਿਖਾ, four side dupatta ਹੈ।
four side four side dupatta. ਇੱਥੇ ਭੂਆ, ਮਾਸੀਆਂ, ਦਾਦੀਆਂ, ਨਾਨੀਆਂ, ਭੈਣਾਂ, ਭਰਜਾਈਆਂ ਸਾਰਿਆਂ ਲਈ ਬਹੁਤ ਵਧੀਆ ਚੀਜ਼ਾਂ ਲਿਆਤੀਆਂ, ਟੌਪ ਦੀਆਂ ਚੀਜ਼ਾਂ। ਲੁੱਟ ਲਓ, ਲੁੱਟ ਬਾਬੇ ਦੀ ਹੱਟੀ ਲੁੱਟ ਲਓ।
ਆ ਲੋ, ਆ ਪੈਕਿੰਗ ਆ ਭਾਜੀ, ਆ ਦੇਖੋ ਤਾਂ ਸਹੀ ਨਵੇਂ ਸੌਦੇ ਆ।
ਇਹ ਤਾਂ ਆਂਡਾ ਪੀਸ ਆ ਜੀ, ਆਂਡਾ ਪੀਸ।
ਤੁਸੀਂ ਜਿਹੜਾ ਹੁਣ ਚੀਜ਼ ਦੇਖਣਾ, ਇੰਨੇ ਤਾਂ ਮੈਂ ਕਿਹਾ ਆਂਡੇ ਵੀ ਮਹਿੰਗੇ ਕਰਾ ਦੇਣੇ ਆ ਬਾਜ਼ਾਰ ਦੇ। ਆ ਕੀ ਕਰਾਤਾ ਦੇਖੋ ਪੀਸ, ਆਹ ਪੀਸ ਬਾਜ਼ਾਰੋਂ ਅਗਰ ਪੰਤਾਲੀ ਸੌ ਦਾ ਵੀ ਮਿਲੇ ਤਾਂ ਵੱਡੀ ਗੱਲ ਹੈ, ਪਰ ਮੈਂ ਤੁਹਾਨੂੰ ਪੰਦਰਾਂ ਸੌ ਚ ਦਊਂ, ਸਵੇਰੇ ਆਣਾ ਪਊ।
ਹਾਂਜੀ ਹਾਂਜੀ, ਉਹ ਤੁਸੀਂ ਕਰੀ ਕੀ ਜਾਂਦੇ ਹੋ?
ਐਦਾਂ ਦਾ ਦੁਪੱਟਾ, ਦੁਕਾਨ ਖਾਲੀ ਕਰਨੀ ਹੁਣ ਤੂੰ ਮੈਨੂੰ ਇਹ ਨਾ ਕਹਿ, ਪੰਦਰਾਂ ਸੌ ਚ ਚੁਕਾ ਦੇਣਾ ਕੱਪੜਾ।
ਇਹ ਵੀ ਪੰਦਰਾਂ ਸੌ ਚ। ਦੇਖੋ ਅੱਜ ਤਾਂ ਜਿੱਦਾਂ ਕਹਿੰਦੇ ਵੀ ਬਾਬੇ ਦੇ ਬਾਹਲੀ ਕਿਰਪਾ ਹੋ ਗਈ ਵਿਸ਼ਨੂੰ ਭਗਵਾਨ ਦੀ, ਕਹਿੰਦੇ ਲਟਾ ਦੇਣਾ ਸਾਰਾ ਕੁਝ ਪੰਦਰਾਂ ਪੰਦਰਾਂ ਸੌ।
ਆਹ ਦੇਖੋ ਜਰਾ ਹੁਣ ਸੂਟ, ਆਹ ਚੀਜ਼ ਦੇਖਦੇ ਵੇ ਬਣੀ ਹੋਈ ਆ, ਐਦਾਂ ਜਦੋਂ ਤਿਆਰ ਹੋਣਾ ਨਾ ਪੀਸ।
ਮੈਂ ਕਿਹਾ ਦਸ ਬਾਰਾਂ ਬਾਰਾਂ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਰੇਟ ਹੈ ਇਹਦਾ ਬਾਜ਼ਾਰ 'ਚ।
ਆ ਚੱਕੋ, ਇਹ ਵੀ ਪੰਦਰਾਂ ਸੌ ਹੀ ਦੇਣਾ ਆ, ਫੋਟੋ ਖਿੱਚ ਕੇ ਸਵੇਰੇ ਲੈ ਜਾਣਾ, ਆ ਕੇ ਲੇਟ ਨਾ ਹੋ ਜਾਣਾ।
ਦੇਖੋ ਦਸ ਦਸ ਹਜ਼ਾਰ ਵਾਲੇ ਪੀਸ ਪੰਦਰਾਂ ਪੰਦਰਾਂ ਸੌ ਚ ਕਰਤੇ ਬਾਬੇ ਨੇ, ਫਰੈਸ਼ ਪੀਸ ਕਰਤੇ ਆ। ਉਹ ਸਵੇਰ ਨੂੰ ਛੱਬੀ ਤੇ ਸਤਾਈ ਜੁਲਾਈ ਨੂੰ ਤਾਂ ਮੈਂ ਕਹਿੰਦਾ ਰਿਕਾਰਡ ਟੁੱਟਣੇ ਆ। ਜੇ ਸ਼ਨੀਵਾਰ ਐਤਵਾਰ ਆ ਕੇ ਮੈਂ ਮੌਜਾਂ ਲੁੱਟ ਲਓ, ਜੇ ਸ਼ਨੀਵਾਰ ਐਤਵਾਰ ਆ ਗਏ ਤਾਂ ਬਹੁਤ ਵੱਡੇ ਫਾਇਦੇ ਹੋਣੇ ਆ।
ਆਹ ਦੇਖੋ,
ਲੱਖਾਂ ਦਾ ਕੱਪੜਾ ਫਰੀ ਦੇ ਪਾ।
ਆਹ ਦੇਖੋ ਜਰਾ, ਮੈਂ ਭਾਜੀ ਅੱਜ ਨਾ ਕੱਲਾ ਕੱਲਾ ਸੂਟ ਖੋਲ ਕੇ ਦਿਖਾਉਣਾ ਵੀ ਗੱਲਾਂ 'ਚ ਨਹੀਂ ਰੋਲਾ ਪਾਇਆ, ਕੋਈ ਗੱਲ ਆ ਤਾਂ ਹੀ ਪਾਇਆ।
ਅੱਜ ਹੈਗੇ ਬੜੇ ਖੁਸ਼ ਆ ਤੁਸੀਂ।
ਆਹ ਦੇਖੋ ਤੁਸੀਂ ਭਾਜੀ, ਆਹ ਦੇਖੋ, ਆਹ ਭਾਜੀ ਚੀਜ਼ਾਂ ਦੇਖੋ, ਪਰਲ ਵਰਕ ਨਾਲ ਡਿਜ਼ਾਈਨਰ ਪੀਸ। ਮੈਂ ਕਹਿੰਦਾ ਕੱਪੜਾ ਕੱਢਣ ਵਾਲਾ ਕੱਪੜਾ, ਵੇਚਣ ਵਾਲਾ ਕੱਪੜਾ, ਕਢਾਈ ਕਰਨ ਵਾਲਾ ਕੱਪੜਾ, ਪੈਕਿੰਗ ਕਰਨ ਵਾਲਾ, ਆਹ ਸੂਟ ਨਹੀਂ ਦੇ ਸਕਦਾ ਪੰਦਰਾਂ ਸੌ 'ਚ, ਮੈਂ ਦਊਂ
ਹਾਂ ਲਓ ਆਹ ਦੇਖੋ ਪੰਦਰਾਂ ਪੰਦਰਾਂ ਸੌ ਚੀਜ਼ਾਂ ਦੇਤੀਆਂ ਹੁਣ। ਅੱਛਾ ਇਹੀ ਨਹੀਂ ਪੰਦਰਾਂ ਸੌ, ਸਾਡੇ ਕੋਲ ਦਸ ਦਸ ਹਜ਼ਾਰ ਵਾਲੇ ਸੂਟ ਪੱਚੀ ਪੱਚੀ ਸੌ ਚ ਲੈ ਜਾਓ, ਸਾਡੇ ਕੋਲ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਪੀਸ ਪੰਜ ਪੰਜ ਹਜ਼ਾਰ ਚ ਲੈ ਜਾਓ, ਵੀਹ ਵੀਹ ਹਜ਼ਾਰ ਵਾਲੇ ਪੀਸ ਸਾਡੇ ਕੋਲ ਅੱਠ ਅੱਠ ਦਸ ਦਸ ਹਜ਼ਾਰ ਚ ਲੈ ਜਾਓ।
ਭਾਜੀ, ਦਵਾਂਗੇ, ਦਿਲ ਖੁਸ਼ ਹੋ ਜਾਊਗਾ ਮੇਰੀਆਂ ਭੈਣਾਂ ਦਾ ਵੀ ਐਦਾਂ ਦੇ ਪਿਓਰ ਹੈਵੀ ਕਰੇਬ ਦੇ ਨੈਚੁਰਲ ਦੇ ਸੂਟ ਤੇ ਘੇਰੇ ਦੇਖੋ, ਕਸ਼ਮੀਰੀ ਕਢਾਈਆਂ ਕੱਢੇ ਹੋਏ, ਐਦਾਂ ਦੇ ਡਿਜ਼ਾਈਨਰ ਦੁਪੱਟੇ।
ਬਹੁਤ ਸੋਹਣੀਆਂ ਚੀਜ਼ਾਂ।
ਉਹ ਬਾਜ਼ਾਰਾਂ 'ਚ ਹੋਲਸੇਲਰ ਹੀ ਬੱਤੀ ਪਚਾਨਵੇਂ ਛੱਤੀ ਪਚਾਨਵੇਂ ਤੋਂ ਪਹਿਲਾਂ ਗੱਲ ਨਹੀਂ ਕਰਦੇ ਸਵੇਰੇ ਉੱਠ ਕੇ, ਆਪਾਂ ਦੇ ਰਹੇ ਆ ਪੰਦਰਾਂ ਸੌ 'ਚ, ਲੈ ਜਾਓ ਬਜਾਜੀ ਫ੍ਰੀ ਆ।
ਹਾਂਜੀ ਲਓ ਦੁਪੱਟੇ ਵੀ ਟੌਪ ਦੇ ਆ, ਸੂਟ ਵੀ ਟੌਪ ਦੇ ਆ, ਰੇਟ ਵੀ ਟੌਪ ਦਾ, ਪੰਦਰਾਂ ਸੌ ਰੁਪਈਆ ਸਿਰਫ।
ਪੰਦਰਾਂ ਸੌ ਰੁਪਏ 'ਚ ਧਮਾਕਾ ਕਰਤਾ ਭਾਜੀ ਆਪਾਂ, ਇੱਕ ਤੋਂ ਇੱਕ ਸੂਟ, ਇੱਕ ਤੋਂ ਇੱਕ ਚੈਲੰਜ ਦੇ ਨਾਲ। ਆਹ ਦੇਖੋ ਪੈਕਿੰਗਾਂ ਨਾਲ ਮਾਲ ਦੇਖੋ ਕਿੰਨਾ ਸ਼ਾਨਦਾਰ, ਇੱਕ ਇੱਕ ਸੂਟ ਮੈਂ ਖੋਲ ਕੇ ਦਿਖਾ ਰਿਹਾ। ਇਹ ਤਾਜ਼ੇ ਪਕੌੜੇ ਭਾਜੀ, ਹਾਲੇ ਤਾਂ ਲਿਫਾਫੇ ਦੀ ਪੈਕਿੰਗ ਨਹੀਂ ਖੁੱਲੀ।
ਹਾਂਜੀ
ਆ ਪਿਓਰ ਨੈਚੁਰਲ ਕਰੇਬ ਦਾ ਸੂਟ ਜੇ ਤੁਹਾਡੇ ਹੱਥ 'ਚ ਲਿਆਤਾ ਅੱਗੇ, ਪੰਜ ਮੀਟਰ ਦਾ ਕੱਪੜਾ। ਆਹ ਦੇਖੋ ਪੀਸ, ਇਹਦੇ 'ਚ ਇੱਕ ਸੂਟ ਨਹੀਂ ਦਊਂਗਾ ਭਾਜੀ।
ਹਾਂਜੀ
ਮੈਂ ਕਿਹਾ ਵੀ ਬਜਟ ਹਿਲ ਜੂਗਾ ਭੈਣਾਂ ਭਰਾਵਾਂ ਦਾ, ਵੀ ਅਸੀਂ ਲੈਣੇ ਪੱਚੀ ਸੀ, ਲੈ ਲਏ ਪਝੱਤਰ, ਕਰੀਏ ਕੀ ਹੁਣ, ਕਿਹਦੇ ਕੋ ਗੂਗਲ ਪੇ ਕਰਾਈਏ?
ਹਾਂਜੀ।
ਐਦਾਂ ਦੇ ਸੂਟ ਪੰਦਰਾਂ ਪੰਦਰਾਂ ਸੌ।
ਸੋ ਲੋਕੀ ਬਹੁਤ ਸਿਆਣੇ ਆ ਭੈਣੋ, ਬਾਰ-ਬਾਰ ਮੈਂ ਤੁਹਾਨੂੰ ਕਹਿ ਰਿਹਾ, ਬਾਰ-ਬਾਰ ਬਾਜ਼ਾਰਾਂ 'ਚ ਜਾ ਕੇ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ।
ਆਹ ਦੇਖੋ, ਪੱਚੀ ਸੌ 'ਚ ਸੂਟ ਦੇ ਰਿਹਾ, ਪੱਚੀ ਸੌ 'ਚ।
ਆਹ ਸੂਟ ਜਿਹੜੇ ਆ ਇਹ ਦਸ ਦਸ ਹਜ਼ਾਰ ਰੁਪਈਆ, ਅੱਠ ਅੱਠ ਹਜ਼ਾਰ ਰੁਪਈਆ ਤੁਸੀਂ ਖਰਚਦੇ ਹੋ, ਕਿਉਂ ਮਿਹਨਤ ਦੀ ਕਮਾਈ ਤੇ ਆਪਣਾ ਤੁਸੀਂ ਡਾਕਾ ਮਰਾਈ ਜਾਂਦੇ ਹੋ? ਦਸ ਬਾਰਾਂ ਹਜ਼ਾਰ ਵਾਲਾ ਸੂਟ ਆਹ ਵਾਲਾ ਪੱਚੀ ਸੌ 'ਚ ਦੇਣਾ, ਪੱਚੀ ਸੌ 'ਚ ਲੈ ਜਾਓ। ਸ਼ਨੀਵਾਰ ਐਤਵਾਰ ਵੱਡੇ ਫਾਇਦੇ ਪੱਚੀ ਪੱਚੀ ਸੌ 'ਚ।
ਆਹ ਦੇਖੋ ਪੀਸ,
ਆਹ ਦਵਾਂਗੇ ਪੰਦਰਾਂ ਸੌ ਰੁਪਏ ਦੇ ਵਿੱਚ, ਕੋਈ ਪੰਦਰਾਂ ਸੌ 'ਚ, ਕੋਈ ਬਾਰਾਂ ਸੌ 'ਚ, ਕੋਈ ਪੱਚੀ ਸੌ 'ਚ, ਟੌਪ ਦੇ ਪੀਸ।
ਆਹ ਲਓ ਪੰਦਰਾਂ ਸੌ 'ਚ, ਆਹ ਵੀ ਲੈ ਜਾਓ ਭਾਜੀ। ਔਰਗੈਂਜਾ ਦਾ ਪੀਸ ਬਾਜ਼ਾਰ 'ਚੋਂ ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲੂ, ਪੰਦਰਾਂ ਸੌ। ਦੁਕਾਨ ਕਰਨੀ ਨੌ ਤਰੀਕ ਨੂੰ ਬੰਦ, ਉਹ ਤੋਂ ਪਹਿਲਾਂ ਪਹਿਲਾਂ ਕੱਪੜਾ ਦੇਣਾ ਆਪਾਂ ਚੁਕਾ ਵੀ
ਜੇ ਕੋਈ ਕਹੇ ਆਨਲਾਈਨ ਦਸ ਬਾਰਾਂ ਸੂਟ ਭੇਜ ਦਿਓ।
ਭਾਈ ਦਸ ਬਾਰਾਂ ਸੂਟ ਭੇਜ ਦਾਂਗੇ ਇੱਕ ਅੱਧੇ ਸੂਟ ਲਈ ਸਾਡੇ ਕੋਲ ਅੱਜ ਦੀ ਡੇਟ ਤੇ ਤੁਹਾਡੀ ਇੰਨੀ ਕੁ ਸਪੋਰਟ ਆ ਵੀ ਆਪਣੇ ਕੋਲ ਟਾਈਮ ਹੀ ਇੰਨੀ, ਕਿਉਂਕਿ ਇੱਕ ਸੂਟ ਪਸੰਦ ਕਿੱਦਾਂ ਕਰਾਵਾਂਗੇ, ਐਡੇ ਡਿਜ਼ਾਈਨ ਪਏ ਆ। ਵਿਜ਼ਿਟ ਕਰ ਲਓ, ਇੰਨੀ ਮੇਰੀ ਗਾਰੰਟੀ ਆ ਵੀ ਕੋਈ ਖਾਲੀ ਨਹੀਂ ਜਾਊਗਾ, ਕਿਸੇ ਦੇ ਚਿਹਰੇ ਤੇ ਮਾਯੂਸੀ ਨਹੀਂ ਆਊਗੀ ਵੀ ਸਾਨੂੰ ਕੱਪੜਾ ਨਹੀਂ ਮਿਲਿਆ। ਦੋ ਸੌ ਰੁਪਏ 'ਚ ਮੈਂ ਅੱਠ ਸੌ ਵਾਲਾ ਸੂਟ ਕਰਤਾ ਆ। ਜਿੰਨਾ ਮਰਜ਼ੀ ਕੱਪੜਾ ਚੱਕ ਲਓ। ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਬਾਬੇ ਦੀ ਹੱਟੀ ਤੇ ਆਉਣਾ, ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ। ਕੱਪੜਾ ਹਾਈ ਕਲਾਸ। ਆਜੋ ਬਾਬੇ ਦੇ ਤੇ ਮਿਲਦੇ ਆ। ਸਤਿ ਸ੍ਰੀ ਅਕਾਲ ਜੀ।
ਦੇਖੋ ਜੀ, ਇੱਕ ਹੋਰ ਮੇਰੀ ਸਲਾਹ ਆ, ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਪਹਿਲੀ ਗੱਲ ਤਾਂ ਬਾਬੇ ਦੀ ਹੱਟੀ ਤੇ ਆ ਜਾਓ। ਜੇ ਨਹੀਂ ਆ ਸਕਦੇ ਦੂਰੋਂ ਤੇ ਆਨਲਾਈਨ ਸ਼ਾਪਿੰਗ ਕਰ ਸਕਦੇ, ਇੱਦਾਂ ਦੇ ਦਸ ਦਸ ਬਾਰਾਂ ਬਾਰਾਂ ਵੀਹ ਵੀਹ ਸੂਟ ਮੰਗਾ ਲਓ, ਤੁਹਾਡਾ ਫਾਇਦਾ ਹੋ ਜਾਣਾ। ਆਨਲਾਈਨ ਸ਼ਾਪਿੰਗ ਕਰਨ ਦੇ ਲਈ ਨੰਬਰ ਸਕਰੀਨ ਤੇ, ਤੁਸੀਂ ਇਹਨਾਂ ਨੰਬਰਾਂ ਤੇ ਫੋਨ ਕਰਕੇ ਕਹੋ ਵੀ ਸਾਨੂੰ ਪੰਦਰਾਂ ਪੰਦਰਾਂ ਸੌ ਵਾਲੇ, ਦੋ ਦੋ ਹਜ਼ਾਰ ਵਾਲੇ, ਪੱਚੀ ਪੱਚੀ ਸੌ ਵਾਲੇ ਸੂਟ ਦਿਖਾਓ, ਤੁਹਾਡੇ ਘਰ ਅਸੀਂ ਡਿਲੀਵਰੀ ਵੀ ਦੇਵਾਂਗੇ, ਕੋਰੀਅਰ ਵੀ ਕਰਕੇ ਦੇਵਾਂਗੇ।
ਆ ਲਓ,
ਵੱਡਾ ਫਾਇਦਾ ਆਨਲਾਈਨ ਵਾਲਿਆਂ ਲਈ।
ਆ ਲੋ ਵੀਰੇ, ਦਿਖਾ ਜਰਾ। ਇਹ ਬਾਜ਼ਾਰ 'ਚ ਅਠਾਰਾਂ ਸੌ ਦੋ ਹਜ਼ਾਰ ਹੈ।
ਹਾਂਜੀ,
ਸਵੇਰੇ ਆ ਜਾਓ। ਆ ਲੋ ਜੈਪੁਰ ਦੇ ਓਰੀਜਨਲ ਸੂਟ ਆ ਲੋ, ਫੜੋ ਇੱਕ, ਆ ਵੀ ਲੋ, ਆ ਵੀ ਲੋ ਭਾਜੀ।
ਲਓ ਰੇਟ ਕੀ ਆ?
ਭਾਜੀ ਸਾਰੇ ਹੀ ਸੂਟ ਮੈਂ ਨੌ ਸੌ ਰੁਪਏ ਕਰਤੇ ਆ, ਚੱਕੋ।
ਲਓ ਆ ਵੀ ਨੌ ਨੌ ਸੌ ਦੇ ਵਿੱਚ ਕਰਤੇ ਆ, ਕਿਸੇ ਨੇ ਦੇਣੇ ਨਹੀਂ। ਆਨਲਾਈਨ ਆਰਡਰ ਕਰੋ, ਆਨਲਾਈਨ ਆਰਡਰ ਮੈਂ ਸਲਾਹ ਦੇ ਰਿਹਾ, ਜਿਹੜਾ ਨਹੀਂ ਆ ਸਕਦਾ ਆਨਲਾਈਨ ਆਰਡਰ ਕਰੋ, ਜਿਹੜਾ ਪਹੁੰਚ ਗਿਆ ਉਹਦੇ ਤਾਂ ਫਾਇਦੇ ਹੀ ਬਹੁਤ ਵੱਡੇ, ਲੱਖਾਂ ਰੁਪਈਏ ਫਾਇਦੇ ਹੋਣੇ ਆ।
ਆ ਹੁਣੇ ਕਰੋ ਜੀ। ਭਾਜੀ ਆ ਪੀਸ ਦੇਖੋ,
ਦਾਜਬਰੀਆਂ ਦਾ ਕੱਪੜਾ, ਵਿਆਹ ਸ਼ਾਦੀਆਂ ਦਾ ਕੱਪੜਾ ਲੈ ਜੋ ਲੈ ਬਸ ਆ ਕੇ ਦੁਕਾਨ ਬੰਦ ਹੋਣ।
ਆਹ ਦੇਖੋ ਸੂਟ, ਆਹ ਦੇਖੋ ਡਿਜ਼ਾਈਨਰ ਦੁਪੱਟੇ,
ਇੱਕ ਵਾਰੀ ਬਾਈ ਜੀ ਬਾਬੇ ਦੀ ਹੱਟੀ ਜਲੰਧਰ ਵਾਲੀ, ਜਿਹੜੀ ਬਾਬੇ ਨਿਊ ਬਾਬੇ ਦੀ ਹੱਟੀ ਜਲੰਧਰ ਸ਼ੋਰੂਮ ਤਿਆਰ ਹੋ ਰਿਹਾ, ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਸ਼ੋਰੂਮ ਤਿਆਰ ਹੋ ਰਿਹਾ ਆ, ਸ਼ੀਸ਼ਾ ਲੱਗ ਗਿਆ, ਰੰਗ ਪੇਂਟ ਤਿਆਰੀ ਆ, ਬਿਲਕੁਲ ਪੰਜ ਛੇ ਦਿਨਾਂ 'ਚ ਇਹ ਸ਼ੋਰੂਮ ਤਿਆਰ ਹੋ ਜਾਣਾ। ਬੱਸ ਸਟੈਂਡ ਜਲੰਧਰ ਦੇ ਬਿਲਕੁਲ ਸਾਹਮਣੇ ਨਿਊ ਬਾਬੇ ਦੀ ਹੱਟੀ ਆ। ਇੱਥੇ ਤੁਸੀਂ ਤੇਰਾਂ ਤਰੀਕ ਨੂੰ ਆਉਣਾ, ਤੁਹਾਨੂੰ ਖੁੱਲਾ ਡੁੱਲਾ ਸੱਦਾ ਵੀ ਦਿੱਤਾ ਜਾਂਦਾ, ਉਦੋਂ ਨੂੰ ਓਪਨਿੰਗ ਆਪਾਂ ਕਰਨੀ ਆ। ਤੇ ਹੁਣ ਅੱਜ ਦੀ ਵੀਡੀਓ ਤੁਹਾਨੂੰ ਸਾਰੀ ਵੈਰਾਈਟੀ ਦਿਖਾਤੀ, ਇਹ ਵੀ ਸੈਂਪਲ ਦਿਖਾਏ ਆ। ਛੇਤੀ ਆ ਜਾਓ, ਫਾਇਦੇ ਪੱਕੇ ਆ,
ਫਾਇਦੇ ਪੱਕੇ ਆ। ਨਾਲ ਜਿਹੜੇ ਭੈਣ ਭਰਾ ਕੱਲ ਤੇ ਪਰਸੋਂ ਸ਼ਾਪਿੰਗ ਕਰਨ ਆਣਗੇ, ਕੀ ਆਣਗੇ?
ਸ਼ਾਪਿੰਗ ਕਰਨ ਆਉਣਗੇ।
ਫ੍ਰੀ ਦਾ ਕੱਪੜਾ ਲੈ ਕੇ ਜਾਣਗੇ, ਫ੍ਰੀ ਦੇ ਰੇਟ ਤੇ ਲੈ ਕੇ ਜਾਣਗੇ। ਹਰ ਭੈਣ ਭਰਾ ਨੂੰ ਨਾਲ ਉਹ ਦੇਖੋ ਭਾਜੀ, ਪੇਟੀਆਂ ਸਜਾ ਕੇ ਰੱਖੀਆਂ ਹੋਈਆਂ।
ਹਾਂ ਅੱਛਾ, ਗਿਫਟ ਵੀ ਲਈ ਜਾਣੇ ਸਾਰਿਆਂ ਨੂੰ?
ਸਭ ਨੂੰ ਗਿਫਟ ਦੇਣਾ, ਭਾਵੇਂ ਦੋ ਸੌ ਦਾ ਸੂਟ ਲੈ ਕੇ ਜਾਵੇ, ਖਾਲੀ ਨਹੀਂ ਕੋਈ ਜਾਊਗਾ।
ਹਾਂ।
ਤੇ ਜਿਹੜਾ ਭੈਣ ਭਰਾ ਸਿਰਫ ਸਾਨੂੰ ਮਿਲਣਾ ਹੋਊਗਾ ਨਾ, ਕਹੂਗਾ ਮੈਂ ਕੱਪੜਾ ਨਹੀਂ ਲੈਣਾ, ਉਹਨੂੰ ਵੀ ਭਾਜੀ ਇੱਦਾਂ ਪੇਟੀਆਂ 'ਚੋਂ ਆਪਾਂ ਕੱਢ ਕੱਢ ਕੇ ਗਿਫਟ ਫੜਾਉਣੇ ਆ।
ਹਾਂ,
ਕੱਲ ਤੇ ਪਰਸੋਂ ਤੁਹਾਨੂੰ ਕਿੰਨੇ ਚਾਹੀਦੇ ਉਹਨੇ ਲੈ ਜਾਓ।
ਦੇਖੋ ਤੁਹਾਡਾ ਹੋਰ ਵੱਡਾ ਫਾਇਦਾ, ਜੇ ਤੁਸੀਂ ਕੱਲ ਸ਼ਨੀਵਾਰ ਛੱਬੀ ਜੁਲਾਈ ਤੇ ਸਤਾਈ ਜੁਲਾਈ ਸ਼ਨੀਵਾਰ ਐਤਵਾਰ ਇੱਥੇ ਸ਼ਾਪਿੰਗ ਕਰਨ ਆਉਂਦੇ ਹੋ, ਸਸਤੇ ਸੂਟ ਦੇਣੇ ਆ, ਸੂਟਾਂ ਦੇ ਨਾਲ ਗਿਫਟ ਵੀ ਤੁਹਾਨੂੰ ਬਿਲਕੁਲ ਫ੍ਰੀ ਦੇ ਦੇਣੇ ਆ। ਲੁੱਟ ਲਓ ਬਾਬੇ ਦੀ ਹੱਟੀ, ਲੁੱਟ ਲਓ, ਬਾਰ-ਬਾਰ ਕਹਿਣਾ, ਹੋਰ ਪਾਸੇ ਨਾ ਜਾਓ, ਖੁੱਲਾ ਡੁੱਲਾ ਫਾਇਦਾ ਕਰਕੇ ਦਵਾਂਗੇ, ਗਰੰਟੀ ਆ ਸਾਡੀ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Jamsher Khas.